ਭਾਰਤੀ ਜਨਤਾ ਪਾਰਟੀ ਦਾ ਸਿਸਟਮ ਹੈ, ਇਹ ਵੱਡੀਆਂ ਵੱਡੀਆਂ ਰੈਲੀਆਂ ਵਾਲਾ ਸਿਸਟਮ ਨਹੀਂ ਹੈ ਜਿੱਦਾਂ ਅਕਸਰ ਆਪਾਂ ਦੇਖਦੇ ਹਾਂ ਦੂਜੀਆਂ ਪਾਰਟੀਆਂ ਦਾ। ਇਹ ਸਿਸਟਮ ਜਿਹੜਾ ਹੈਗਾ ਆ ਭਾਰਤੀ ਜਨਤਾ ਪਾਰਟੀ ਦਾ ਸਿਸਟਮ ਹੈ ਕੈਡਰ ਬੇਸ ਸਿਸਟਮ। ਜਦੋਂ ਦੀ aam aadmi party ਆਈ ਆ, ਇਹਨਾਂ ਨੇ ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਭੱਠਾ ਬਿਠਾ ਦਿੱਤਾ ਹੈਗਾ ਕਿ ਮੋਦੀ ਜੀ ਦੀਆਂ ਜਿੰਨੀਆਂ ਸਕੀਮਾਂ ਆ ਉਹ ਸਾਰੀਆਂ ਦੀਆਂ ਸਾਰੀਆਂ ਆਪਣਾ ਜਾਂ ਤਾਂ ਮਹਿਲਾਵਾਂ ਦੇ ਪ੍ਰਤੀ ਹੈਗੀਆਂ ਕਿ ਉਹਨਾਂ ਦਾ ਵਿਕਸਿਤ ਹੋਣ, ਉਹ ਡਿਵੈਲਪ ਹੋਣ, ਜਾਂ ਗਰੀਬਾਂ ਪ੍ਰਤੀ ਆ। ਗਰੀਬਾਂ ਦੇ ਵਿੱਚ ਸਭ ਤੋਂ ਜ਼ਿਆਦਾ ਗਰੀਬ ਜਿਹੜੇ ਆ ਉਹ ਸ਼ਡਿਊਲਡ ਕਾਸਟ ਹੈ। ਗਰੀਬੀ ਹੈਗੀ ਆ ਉਹ ਪੰਜਾਬ ਦੇ ਵਿੱਚ ਸਭ ਤੋਂ ਵੱਧ ਹੈਗੀ ਆ। ਪੰਜਾਬ ਆਪਣਾ ਪੰਜਾਬ ਤਰਤਾਲੀ ਪਰਸੈਂਟ ਜਿਹੜੀ ਆਪਣੀ ਭਾਰਤ ਸਰਕਾਰ ਦੀ ਜਿਹੜੀ ਅੰਨ ਯੋਜਨਾ ਆ ਉਹਦੇ ਵਿੱਚ ਆਪਣਾ ਬੈਨੀਫੀਸ਼ਰੀ ਹੈ, ਜਿਹਦੇ ਵਿੱਚ ਉਹ ਸਸਤਾ ਅਨਾਜ ਜਿਹੜਾ ਉਹ ਲੈ ਰਿਹਾ ਹੈਗਾ। ਸਕੂਲ ਆਫ ਐਮੀਨੈਂਸ ਇੱਕ ਆਪਣਾ ਪੋਚਾ ਪੂਚਾ ਲਾ ਕੇ ਆਪਣਾ ਕੇਜਰੀਵਾਲ ਜੀ ਅੰਮ੍ਰਿਤਸਰ ਜਾ ਕੇ ਆਪਣਾ ਕਰਿਆ ਸੀਗੇ ਉਦਘਾਟਨ। ਇੱਕ ਆਪਣਾ ਦਸ ਬੈੱਡ ਦਾ ਹਸਪਤਾਲ ਉੱਥੇ ਆਪਣਾ ਕੇਜਰੀਵਾਲ ਜੀ ਪਟਿਆਲੇ ਕੌਸ਼ਲਿਆ ਮਾਤਾ ਹਸਪੀਟਲ ਉੱਥੇ ਉਦਘਾਟਨ ਕਰਿਆ। ਇੱਕ ਡੇਢ ਦੋ ਸਾਲ ਬਣਿਆ ਹੋਇਆ ਸੀਗਾ ਬੱਸ ਸਟੈਂਡ ਉੱਥੇ ਦਾ ਆਪਣਾ ਗੁਰਦਾਸਪੁਰ ਦਾ, ਉਹਦਾ ਉਦਘਾਟਨ ਕਰਿਆ। ਸੋ ਸਵਾਏ ਬਿਜਲੀ ਦੇ, ਬਿਜਲੀ ਦੇ ਤਿੰਨ ਸੌ ਯੂਨਿਟ ਫ੍ਰੀ ਦਿੱਤੇ ਆ, ਲੇਕਿਨ ਉਹ ਕਿਸ ਕਾਸਟ ਤੇ ਦਿੱਤੇ ਆ ਇਹ ਤੁਹਾਨੂੰ ਮੀਡੀਆ ਨੂੰ ਪਤਾ ਹੋਣਾ ਚਾਹੀਦਾ। ਪੰਜਾਬ ਤੇ ਪੌਣੇ ਦੋ ਸਾਲ ਦੇ ਵਿੱਚ ਸੱਤਰ ਹਜ਼ਾਰ ਕਰੋੜ ਰੁਪਇਆ ਕਰਜ਼ਾਈ ਕਰਤਾ ਹੈ। ਸੋ ਇਸ ਕਰਕੇ ਕਹਿੰਦੇ ਸੀ ਅਸੀਂ ਕਾਰਾਂ ਨਹੀਂ ਲਵਾਂਗੇ, ਲਾਲ ਬੱਤੀਆਂ ਨਹੀਂ ਲਵਾਂਗੇ। ਇਹਨਾਂ ਦੀ ਘਰ ਵਾਲੀ ਤਾਂ ਵੀ ਦੋ ਦੋ ਸੌ ਕਾਰ ਆਪਣਾ ਤੁਰੀ ਫਿਰਦੀ ਹੈਗੀ ਹੈ ਕਾਫਲੇ ਦੇ ਵਿੱਚ, ਚਾਰ ਚਾਰ ਸੌ ਬੰਦਾ ਤੁਰਿਆ ਫਿਰਦਾ ਹੈਗਾ ਆ ਇਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ। ਆਪਣਾ bhagwant mann ਜੀ ਨੂੰ ਪੰਜਾਬ ਪਸੰਦ ਨਹੀਂ ਹੈਗਾ। ਅੱਜ ਦਾ ਜੋ ਪ੍ਰੋਗਰਾਮ ਹੈ ਉਹ ਸਾਡੇ ਭਾਰਤੀ ਜਨਤਾ ਪਾਰਟੀ ਦਾ ਐਸਸੀ ਮੋਰਚੇ ਦੀ ਇੱਕ ਤਾਂ ਐਗਜ਼ੈਕਟਿਵ ਦੀ ਮੀਟਿੰਗ ਹੈ। ਸਾਡੇ ਜਿਹੜੇ ਜ਼ੋਨ ਇੰਚਾਰਜ ਹੈਗੇ ਆ ਰਾਸ਼ਟਰੀ ਜਿਹੜਾ ਮੋਰਚਾ ਐਸਸੀ ਮੋਰਚਾ ਆ, ਉਹਨਾਂ ਦੇ ਬਾਰਾਂ ਸਟੇਟਾਂ ਦੇ ਜਿਹੜੇ ਇੰਚਾਰਜ ਹੈਗੇ ਆ ਸ਼੍ਰੀ ਸੰਜੇ ਨਿਰਮਲ ਜੀ, ਔਰ ਸਾਡੇ ਪੰਜਾਬ ਦੇ ਜਿਹੜੇ ਐਕਸਕਲੂਸਿਵ ਇੱਕ ਸਟੇਟ ਦੇ ਪ੍ਰਭਾਰੀ ਹੈਗੇ ਆ ਸ਼੍ਰੀ ਵਰਿੰਦਰ ਕਸ਼ਯਪ ਜੀ, ਜਿਹੜੇ ਆਪਣਾ ਹਿਮਾਚਲ ਤੋਂ ਦੋ ਵਾਰ ਮੈਂਬਰ ਪਾਰਲੀਮੈਂਟ ਵੀ ਰਹੇ ਆ, ਉਹ ਆਏ ਹੈਗੇ ਆ। ਸੰਗਠਨ ਮੰਤਰੀ ਸਾਡੇ ਸ਼੍ਰੀ ਨਿਵਾਸਲੂ ਜੀ ਵੀ ਪਹੁੰਚ ਰਹੇ ਹੈਗੇ ਆ। ਸੋ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਸਾਡੇ ਲੋਕਲ ਜਗਦੀਸ਼ ਜੱਗਾ ਜੀ, ਸਾਡੇ ਅਮਰਜੀਤ ਸਿੰਘ ਆਪਣੇ ਉਸਕੀ ਜੀ, ਸਾਡੇ ਦੋ ਮਹਾਮੰਤਰੀ ਪਹੁੰਚ ਗਏ ਹੈਗੇ, ਇੱਕ ਹੋਰ ਆ ਰਹੇ ਹੈਗੇ ਆ। ਅਤੇ ਅਸੀਂ ਅੱਜ ਦਾ ਸਾਡਾ ਇੱਥੇ ਮੇਨ ਮਕਸਦ ਜਿਹੜਾ ਹੈਗਾ ਆਉਣ ਦਾ ਆਪਣਾ, ਅਸੀਂ ਜਗ੍ਹਾ ਜਗ੍ਹਾ ਆਪਣੇ ਪੂਰੇ ਪੰਜਾਬ ਦੇ ਵਿੱਚ ਜਾ ਕੇ, ਕਦੇ ਜਲੰਧਰ ਪਰਸੋਂ ਮੀਟਿੰਗ ਸੀਗੀ ਸਾਡੀ, ਅਤੇ ਫਿਰ ਕਦੇ ਲੁਧਿਆਣੇ ਮੀਟਿੰਗ ਹੋਈ ਆ ਪੰਜ ਦਸੰਬਰ ਨੂੰ, ਕਦੇ ਕਿਤੇ ਮੋਗੇ ਹੋਈ ਆ, ਕਦੇ ਕਿਤੇ ਹੋਈ ਆ, ਕਦੇ ਕਿਤੇ। ਇਸ ਤਰ੍ਹਾਂ ਅਸੀਂ ਸਾਰੇ ਪੰਜਾਬ ਦੇ ਵਿੱਚ ਹੀ ਆਪਣਾ ਪ੍ਰਵਾਸ ਕਰ ਰਹੇ ਹੈਗੇ ਹਾਂ, ਭਰਮਣ ਕਰ ਰਹੇ ਹੈਗੇ ਹਾਂ, ਤਾਂ ਕਿ ਆਪਣਾ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਹੈਗਾ ਆ ਲੋਕਾਂ ਦੇ ਵਿੱਚ ਮੋਦੀ ਜੀ ਦੀਆਂ ਜਿਹੜੀਆਂ ਨੀਤੀਆਂ ਹੈਗੀਆਂ ਉਹਦਾ ਉਹਨਾਂ ਬਾਰੇ ਦੱਸ ਸਕੀਏ। ਸੋ ਕਿਉਂਕਿ ਤੁਹਾਨੂੰ ਪਤਾ ਹੈਗਾ ਸਾਰਿਆਂ ਨੂੰ ਕਿ ਜਿਹੜਾ ਵੀਹ ਸੌ ਚੌਵੀ ਦਾ ਇਲੈਕਸ਼ਨ ਹੈ, ਉਹ ਨੇੜੇ ਆ ਗਿਆ ਹੈਗਾ ਔਰ ਭਾਰਤੀ ਜਨਤਾ ਪਾਰਟੀ ਨੇ ਫੈਸਲਾ ਕੀਤਾ ਹੈਗਾ ਕਿ ਤੇਰਾਂ ਦੀਆਂ ਤੇਰਾਂ ਜਿਹੜੀਆਂ ਲੋਕ ਸਭਾ ਸੀਟਾਂ ਹੈਗੀਆਂ, ਉਹਨਾਂ ਦੇ ਉੱਤੇ ਆਪਣੇ ਕੈਂਡੀਡੇਟ ਉਤਾਰੇ ਜਾਣਗੇ, ਇਲੈਕਸ਼ਨ ਲੜਿਆ ਜਾਏਗਾ। ਸੋ ਅਸੀਂ ਆਪਣਾ ਐਸਸੀ ਮੋਰਚਾ ਜਿਹੜਾ ਪੰਜਾਬ ਦਾ, ਇਹਦਾ ਇੱਕ ਬਹੁਤ ਵੱਡਾ ਰੋਲ ਹੈ। ਪੰਜਾਬ ਦੇ ਵਿੱਚ ਛੇ ਮੋਰਚੇ ਬਣੇ ਹੋਏ ਆ, ਜਿਨ੍ਹਾਂ ਦੇ ਵਿੱਚੋਂ ਇੱਕ ਐਸਸੀ ਮੋਰਚਾ ਆ। ਐਸਸੀ ਮੋਰਚਾ ਜਿਹੜਾ ਹੈਗਾ, ਇੱਕ ਬਹੁਤ ਵੱਡੀ ਜਿਹੜੀ ਵਸੋਂ ਹੈ, ਪੈਂਤੀ ਪਰਸੈਂਟ ਵਸੋਂ ਹੈ ਪੰਜਾਬ ਦੀ, ਉਹਨੂੰ ਰਿਪਰੈਜ਼ੈਂਟ ਕਰਦਾ ਹੈਗਾ। ਤੇ ਆਪਣਾ ਅਸੀਂ ਆਪਣਾ ਹਰੇਕ ਜ਼ਿਲ੍ਹੇ ਦੇ ਵਿੱਚੋਂ ਆਪਣੇ ਜ਼ਿਲ੍ਹਾ ਪ੍ਰਧਾਨ, ਪੈਂਤੀ bjp ਦੇ ਜ਼ਿਲ੍ਹੇ ਆ, ਜ਼ਿਲ੍ਹਾ ਪ੍ਰਧਾਨ ਅਸੀਂ ਆਪਣਾ ਲਏ ਹੈਗੇ ਆ, ਸਾਡੇ ਜਿਹੜੇ ਐਗਜ਼ੈਕਟਿਵ ਦੀ ਕਮੇਟੀ ਦੇ ਮੈਂਬਰ ਹੈਗੇ ਆ, ਪ੍ਰਭਾਰੀ ਆ, ਪ੍ਰਭਾਰੀ ਮਤਲਬ ਇੰਚਾਰਜ, ਹਰ ਹਰ ਐਗਜ਼ੈਕਟਿਵ ਮੈਂਬਰ ਕੋਲ ਜਾਂ ਆਫਿਸ ਬੀਅਰਰ ਕੋਲ ਇੱਕ ਇੱਕ ਜ਼ਿਲ੍ਹਾ ਵੀ ਦਿੱਤਾ ਹੋਇਆ। ਸੋ ਅਸੀਂ ਸਾਰੇ ਉਹਨਾਂ ਦੇ ਨਾਲ ਬੈਠ ਕੇ ਆਪਣਾ ਜਿਹੜੀ ਰਣਨੀਤੀ ਆ, ਉਹ ਬਣਾਵਾਂਗੇ। ਬਹੁਤ ਸਾਰੀ ਇਨਫੋਰਮੇਸ਼ਨ ਜਿਹੜੀ ਹੈਗੀ ਆ, ਅਸੀਂ ਉਹ ਇਕੱਠੀ ਕਰਾਂਗੇ। ਅਸੀਂ ਆਪਣਾ ਬੂਥ ਲੈਵਲ ਤੇ ਜਾ ਕੇ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਸਿਸਟਮ ਹੈ, ਇਹ ਵੱਡੀਆਂ ਵੱਡੀਆਂ ਰੈਲੀਆਂ ਵਾਲਾ ਸਿਸਟਮ ਨਹੀਂ ਹੈ ਜਿੱਦਾਂ ਅਕਸਰ ਆਪਾਂ ਦੇਖਦੇ ਹਾਂ ਦੂਜੀਆਂ ਪਾਰਟੀਆਂ ਦਾ। ਇਹ ਸਿਸਟਮ ਜਿਹੜਾ ਹੈਗਾ ਆ, ਭਾਰਤੀ ਜਨਤਾ ਪਾਰਟੀ ਦਾ ਸਿਸਟਮ ਹੈ ਕੈਡਰ ਬੇਸ ਸਿਸਟਮ, ਕਿ ਤੁਸੀਂ ਲੋਕਾਂ ਦੇ ਵਿੱਚ ਜਾਓ ਔਰ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੀਆਂ ਜਾਂ ਭਾਰਤ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਆ, ਉਹਨਾਂ ਨੂੰ ਉਹਨਾਂ ਦੇ ਵਿੱਚ ਜਾ ਕੇ ਪ੍ਰਚਾਰ ਕਰੋ। ਇੱਥੋਂ ਤੱਕ ਕਿ ਜਿਹੜੀ ਆਪਣਾ ਵਿਕਸਿਤ ਭਾਰਤ ਸੰਕਲਪ ਯਾਤਰਾ ਆ, ਹਰੇਕ ਹਲਕੇ ਦੇ ਵਿੱਚ ਇੱਕ ਵੈਨ ਆਈ ਹੋਈ ਆ ਪਿਛਲੇ ਤੇਈ ਨਵੰਬਰ ਤੋਂ ਔਰ ਉਹਨੇ ਛੱਬੀ ਜਨਵਰੀ ਤੱਕ ਰਹਿਣਾ ਹੈਗਾ। ਜੇ ਲੋੜ ਪਏਗੀ, ਮੰਨ ਲਓ ਕੋਈ ਪਿੰਡ ਰਹਿ ਜਾਂਦੇ ਆ, ਬੂਥ ਰਹਿ ਜਾਂਦੇ ਆ, ਕਵਰ ਨਹੀਂ ਹੋਏ, ਤਾਂ ਅਸੀਂ ਰਿਕੁਐਸਟ ਕਰਕੇ ਉਹਨਾਂ ਨੂੰ ਐਕਸਟੈਂਡ ਵੀ ਕਰਾਂਗੇ ਔਰ ਉਹ ਜਿਹੜੀਆਂ ਸਕੀਮਾਂ ਆ ਭਾਰਤ ਸਰਕਾਰ ਦੀਆਂ, ਉਹਨਾਂ ਬਾਰੇ ਜਾਣਕਾਰੀ ਉਹਨਾਂ ਦੇ ਰਾਹੀਂ ਲੋਕਾਂ ਦੇ ਵਿੱਚ ਪਹੁੰਚਦੀ ਕਰ ਰਹੇ ਆ। ਇਸ ਤੋਂ ਇਲਾਵਾ ਜਿਹੜੀਆਂ ਸਕੀਮਾਂ ਆ, ਜਿਹੜੀਆਂ ਅਸੀਂ ਅਨੁਸੂਚਿਤ ਜਾਤੀ ਮੋਰਚੇ ਨੂੰ ਰਿਪਰੈਜ਼ੈਂਟ ਕਰਦੇ ਆ, ਤੇ ਮੈਂ ਤੁਹਾਨੂੰ ਇਹ ਮੀਡੀਆ ਦੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਆ ਕਿ ਮੋਦੀ ਜੀ ਦੀਆਂ ਜਿੰਨੀਆਂ ਸਕੀਮਾਂ ਆ, ਉਹ ਸਾਰੀਆਂ ਦੀਆਂ ਸਾਰੀਆਂ ਆਪਣਾ ਜਾਂ ਤਾਂ ਮਹਿਲਾਵਾਂ ਦੇ ਪ੍ਰਤੀ ਹੈਗੀਆਂ ਕਿ ਉਹਨਾਂ ਦਾ ਵਿਕਸਿਤ ਹੋਣ, ਉਹ ਡਿਵੈਲਪ ਹੋਣ, ਜਾਂ ਗਰੀਬਾਂ ਪ੍ਰਤੀ ਆ। ਗਰੀਬਾਂ ਦੇ ਵਿੱਚ ਸਭ ਤੋਂ ਜ਼ਿਆਦਾ ਗਰੀਬ ਜਿਹੜੇ ਆ, ਉਹ ਸ਼ਡਿਊਲਡ ਕਾਸਟ ਹੈ। ਪੰਜਾਬ ਦੇ ਵਿੱਚ ਹਾਈਐਸਟ ਪਾਪੂਲੇਸ਼ਨ ਹੈ ਪੈਂਤੀ ਪਰਸੈਂਟ ਦੇ ਕਰੀਬ, ਲੇਕਿਨ ਪੰਜਾਬ ਦੇ ਜਿਹੜੇ ਐਸਸੀ ਲੋਕ ਹੈ, ਇਹਨਾਂ ਕੋਲ ਜਿਹੜੀ ਜ਼ਮੀਨ ਹੈ, ਜਿਹੜਾ ਇੱਕ ਬੇਸਿਕ ਅਸੈਟ ਹੈ ਪਿੰਡਾਂ ਦਾ, ਉਹ ਤਿੰਨ ਪੁਆਇੰਟ ਦੋ ਪਰਸੈਂਟ ਹੈ। ਸੋ ਨਿਗੁਣੀ ਜਿਹੀ ਜ਼ਮੀਨ ਹੈ, ਨਿਗਲੀਜੀਬਲ ਜ਼ਮੀਨ ਹੈ। ਪਿੰਡਾਂ ਦੇ ਪਿੰਡ ਮੈਂ ਦੇਖੇ ਆ, ਇੱਕ ਵੀ ਘਰ ਦੇ ਕੋਲ ਆਪਣਾ ਜਿਹੜਾ ਗੁਜ਼ਾਰੇ ਦੇ ਲਾਇਕ ਜਿਹੜੀ ਜਗ੍ਹਾ ਉਹ ਨਹੀਂ ਹੈਗੀ। ਇੱਥੋਂ ਤੱਕ ਕਿ ਕਈ ਵਾਰੀ ਸਕੀਮਾਂ ਬਣਦੀਆਂ, ਮੁੱਖ ਮੰਤਰੀ ਅਨਾਉਂਸ ਕਰਦੇ ਆ ਕਿ ਪੰਜ ਪੰਜ ਮਰਲੇ ਲੋਕਾਂ ਨੂੰ ਘਰ ਬਣਾਉਣ ਲਈ ਦਿੱਤੇ ਜਾਣ, ਉਹ ਘਰ ਬਣਾਉਣ ਲਈ ਦੋ ਮਰਲੇ ਜ਼ਮੀਨ ਵੀ ਨਹੀਂ ਹੈਗੀ। ਕਿ ਕੋਈ ਇਸ ਤਰ੍ਹਾਂ ਦਾ ਜਿਹੜੀ ਗਰੀਬੀ ਹੈਗੀ ਆ, ਉਹ ਪੰਜਾਬ ਦੇ ਵਿੱਚ ਸਭ ਤੋਂ ਵੱਧ ਹੈਗੀ ਆ। ਪੰਜਾਬ ਆਪਣਾ ਪੰਜਾਬ ਤਰਤਾਲੀ ਪਰਸੈਂਟ ਜਿਹੜੀ ਆਪਣੀ ਭਾਰਤ ਸਰਕਾਰ ਦੀ ਜਿਹੜੀ ਅੰਨ ਯੋਜਨਾ ਆ, ਉਹਦੇ ਵਿੱਚ ਆਪਣਾ ਬੈਨੀਫੀਸ਼ਰੀ ਹੈ ਜਿਹਦੇ ਵਿੱਚ ਉਹ ਸਸਤਾ ਅਨਾਜ ਜਿਹੜਾ ਉਹ ਲੈ ਰਿਹਾ ਹੈਗਾ। ਸੋ ਇਸ ਕਰਕੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਜਿਹੜੀਆਂ ਗੌਰਮੈਂਟ ਆਫ ਇੰਡੀਆ ਦੀਆਂ ਸਕੀਮਾਂ ਆ, ਭਾਵੇਂ ਉਹ ਆਪਣਾ ਪੀਐਮ ਆਵਾਸ ਯੋਜਨਾ ਦੀ ਸਕੀਮ ਹੈ, ਸ਼ਹਿਰਾਂ 'ਚ ਵੀ ਹੈ, ਪਿੰਡਾਂ 'ਚ ਵੀ ਹੈ, ਭਾਵੇਂ ਉਹ ਆਪਣਾ ਆਯੁਸ਼ਮਾਨ ਯੋਜਨਾ ਆ ਕਿ ਫ੍ਰੀ ਇਲਾਜ ਹੋਵੇ ਬਿਮਾਰ ਦਾ, ਭਾਵੇਂ ਉਹ ਆਪਣਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਸਕੀਮ ਹੈਗੀ ਆ। ਜਦੋਂ ਦੀ aam aadmi party ਆਈ ਆ, ਇਹਨਾਂ ਨੇ ਗਰੀਬਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਭੱਠਾ ਬਿਠਾ ਦਿੱਤਾ ਹੈਗਾ। ਪੰਜਾਬ ਜਿਹੜਾ ਹੈਗਾ ਡਰੋਪ ਆਊਟ ਰੇਟ ਵੀਹ ਪੁਆਇੰਟ ਛੇ ਪਰਸੈਂਟ ਹੈ। ਨਾਰਥ ਇੰਡੀਆ ਦਾ ਸਾਰੇ ਸਟੇਟਾਂ ਤੋਂ ਵੱਧ ਡਰੋਪ ਆਊਟ ਰੇਟ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਹੈ। ਇਹ ਕਹਿ ਰਹੇ ਹੈਗੇ ਕਿ ਅਸੀਂ ਆਪਣਾ ਇੱਕ ਉਹ ਅੰਗਰੇਜ਼ੀ ਜਿਹਾ ਦਾ ਲਫ਼ਜ਼ ਹੈ, ਪਤਾ ਨਹੀਂ ਕੀ ਕਹਿੰਦੇ, ਸਕੂਲ ਬਣਾਇਆ ਐਮੀਨੈਂਸ, ਸਕੂਲ ਆਫ ਐਮੀਨੈਂਸ, ਇੱਕ ਆਪਣਾ ਪੋਚਾ ਪੂਚਾ ਲਾ ਕੇ ਆਪਣਾ ਕੇਜਰੀਵਾਲ ਜੀ ਅੰਮ੍ਰਿਤਸਰ ਜਾ ਕੇ ਆਪਣਾ ਕਰਿਆ ਸੀਗੇ ਉਦਘਾਟਨ। ਇੱਕ ਆਪਣਾ ਦਸ ਬੈੱਡ ਦਾ ਹਸਪਤਾਲ ਉੱਥੇ ਆਪਣਾ ਕੇਜਰੀਵਾਲ ਜੀ ਪਟਿਆਲੇ ਕੌਸ਼ਲਿਆ ਮਾਤਾ ਹਸਪੀਟਲ ਉੱਥੇ ਉਦਘਾਟਨ ਕਰਿਆ। ਇੱਕ ਡੇਢ ਦੋ ਸਾਲ ਬਣਿਆ ਹੋਇਆ ਸੀਗਾ ਬੱਸ ਸਟੈਂਡ ਉੱਥੇ ਦਾ ਆਪਣਾ ਗੁਰਦਾਸਪੁਰ ਦਾ, ਉਹਦਾ ਉਦਘਾਟਨ ਕਰਿਆ। ਸੋ ਇਹ ਜਿਹੜੇ ਝੂਠ ਦੀ ਪੰਡ ਹੈ, ਇਹਨਾਂ ਦੇ ਬਾਰੇ ਤੁਹਾਨੂੰ ਮੈਂ ਬੇਨਤੀ ਕਰਾਂਗਾ ਮੀਡੀਆ ਨੂੰ ਕਿ ਪੰਜਾਬ ਦਾ ਜਿਹੜਾ ਭੱਠਾ ਬਿਠਾ ਰਹੇ ਆ aam aadmi party, ਕਿ ਅਸੀਂ ਆਪਣਾ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਸਾਡੀ ਸਰਕਾਰ ਆ ਲੈਣ ਦਿਓ, ਕੋਈ ਬੇਰੁਜ਼ਗਾਰ ਨਹੀਂ ਰਹੇਗਾ, ਕੋਈ ਆਪਣਾ ਨਸ਼ੇ ਖਤਮ ਕਰ ਦਾਂਗੇ, ਅਸੀਂ ਆਪਣਾ ਪੈਨਸ਼ਨਾਂ ਦੁੱਗਣੀਆਂ ਕਰ ਦਾਂਗੇ, ਅਸੀਂ ਵਿਦੇਸ਼ਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਨ ਭੇਜਾਂਗੇ, ਅਸੀਂ ਆਪਣਾ ਕਰ ਦਾਂਗੇ ਆਪਣਾ ਜਿਹੜੇ ਆਪਣਾ ਬਿਮਾਰਾਂ ਦਾ ਫ੍ਰੀ ਇਲਾਜ ਕਰਾਂਗੇ। ਸੋ ਸਵਾਏ ਬਿਜਲੀ ਦੇ, ਬਿਜਲੀ ਦੇ ਤਿੰਨ ਸੌ ਯੂਨਿਟ ਫ੍ਰੀ ਦਿੱਤੇ ਆ, ਲੇਕਿਨ ਉਹ ਕਿਸ ਕੋਸਟ 'ਤੇ ਦਿੱਤੇ ਆ, ਇਹ ਤੁਹਾਨੂੰ ਮੀਡੀਆ ਨੂੰ ਪਤਾ ਹੋਣਾ ਚਾਹੀਦਾ। ਪੰਜਾਬ ਤੇ ਪੌਣੇ ਦੋ ਸਾਲ ਦੇ ਵਿੱਚ ਸੱਤਰ ਹਜ਼ਾਰ ਕਰੋੜ ਰੁਪਇਆ ਕਰਜ਼ਾਈ ਕਰਤਾ ਹੈ ਪੰਜਾਬ ਨੂੰ। ਔਰ ਜਿਹੜਾ ਆਪਣਾ ਕਰਜ਼ਾ, ਜਿਹੜਾ ਕਹਿੰਦੇ ਜੀ ਪਿਛਲੀਆਂ ਸਰਕਾਰਾਂ ਦਾ ਅਸੀਂ ਕਰਜ਼ਾ ਉਤਾਰੇ ਹਾਂ, ਵੀ ਪਿਛਲੀਆਂ ਸਰਕਾਰਾਂ ਦਾ ਕਰਜ਼ਾ ਤਾਂ ਪਤਾ ਹੀ ਸੀਗਾ, ਉਤਾਰਨਾ ਹੀ ਸੀਗਾ। ਜੇ ਤੁਸੀਂ ਤਾਂ ਇਹ ਵਾਅਦਾ ਕਰਕੇ ਆਏ ਸੀ ਕਿ ਅਸੀਂ ਆਪਣਾ ਉਹ ਕਰਜ਼ਾ ਵੀ ਉਤਾਰਾਂਗੇ ਤੇ ਨਾਲ ਅਸੀਂ ਆਪਣਾ ਇਹਨੂੰ ਪੰਜਾਬ ਨੂੰ ਹੋਰ ਵਿਕਸਿਤ ਕਰਾਂਗੇ। ਇਹਨਾਂ ਨੇ ਕੀ ਕੀਤਾ ਹੈਗਾ ਕਿ ਕਰਜ਼ਾ ਲੈ ਕੇ ਕਰਜ਼ਾ ਲੈ ਕੇ ਆਪਣਾ ਬਿਜਲੀ ਫ੍ਰੀ ਕੀਤੀ ਹੈ, ਯਾਨੀ ਕਿ ਸਰਕਾਰ ਨੇ ਤਾਂ ਕੁਛ ਨਹੀਂ ਕੀਤਾ, ਉਲਟਾ ਹੋਰ ਜੇ ਵੀਹ ਹਜ਼ਾਰ ਕਰੋੜ ਰੁਪਈਏ ਦਾ ਕਰਜ਼ਾ ਆਪਣਾ ਬਿਜਲੀ ਫ੍ਰੀ ਕੀਤੀ ਹੈ ਤੇ ਪੰਜਾਹ ਹਜ਼ਾਰ ਕਰੋੜ ਰੁਪਈਆ ਹੋਰ ਕਿਉਂ ਚਾੜ੍ਹ ਦਿੱਤਾ? ਉਹ ਕਾਹਦੇ ਵਾਸਤੇ ਚਾੜ੍ਹਿਆ ਹੈਗਾ? ਸੋ ਇਸ ਕਰਕੇ ਕਹਿੰਦੇ ਸੀ ਅਸੀਂ ਕਾਰਾਂ ਨਹੀਂ ਲਵਾਂਗੇ, ਲਾਲ ਬੱਤੀਆਂ ਨਹੀਂ ਲਵਾਂਗੇ। ਇਹਨਾਂ ਦੀ ਘਰ ਵਾਲੀ ਤਾਂ ਵੀ ਦੋ ਦੋ ਸੌ ਕਾਰ ਆਪਣਾ ਤੁਰੀ ਫਿਰਦੀ ਹੈਗੀ ਹੈ ਕਾ ਕਾਫਲੇ ਦੇ ਵਿੱਚ, ਚਾਰ ਚਾਰ ਸੌ ਬੰਦਾ ਤੁਰਿਆ ਫਿਰਦਾ ਹੈਗਾ ਆ ਇਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ। ਆਪਣਾ bhagwant mann ਜੀ ਨੂੰ ਪੰਜਾਬ ਪਸੰਦ ਨਹੀਂ ਹੈਗਾ, ਆਪ ਜਾ ਕੇ ਵਿਪਾਸਨਾ ਉੱਥੇ ਕਰ ਰਹੇ ਆ ਵਿਸ਼ਾਖਾਪਟਨਮ, ਉਹ ਕੇਜਰੀਵਾਲ ਹੁਸ਼ਿਆਰਪੁਰ ਕਰ ਰਿਹਾ ਵਿਪਾਸਨਾ।
ਸਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ ਵੀ bjp ਕਹਿੰਦੀ ਹੈ ਕਿ ਅਸੀਂ ਪੰਜਾਬ ਜਿੱਤਣਾ ਹੈ? ਪਹਿਲਾਂ ਕਿਸਾਨੀ ਅੰਦੋਲਨ ਦੇ ਵਿੱਚ ਵਿਰੋਧ ਦਾ ਸਾਹਮਣਾ ਕਰਨਾ ਪਿਆ, ਹੁਣ ਇੱਕ ਨਵਾਂ ਕਾਨੂੰਨ ਲਿਆਇਆ ਜਿਹਦੇ ਪਿੱਛੇ ਇੰਨਾ ਬਵਾਲ ਹੋਇਆ। ਆਪਾਂ ਕਿਸ ਤਰ੍ਹਾਂ ਪੰਜਾਬ ਜਿੱਤਣ ਦੀ ਗੱਲ ਕਰ ਰਹੇ ਹਾਂ ਸਰ?
bjp ਕਿਸ ਤਰ੍ਹਾਂ ਪੰਜਾਬ ਜਿੱਤਣ ਦੀ ਗੱਲ ਕਰ ਰਹੀ ਹੈ? ਕੋਈ ਨਵੇਂ ਨਵੇਂ ਕਾਨੂੰਨ ਜਿਹੜੇ ਹੈ ਲੋਕਾਂ ਨੂੰ ਪਸੰਦ ਨਹੀਂ ਹੈ, ਪੰਜਾਬ ਦੇ ਲੋਕਾਂ ਨੂੰ ਪਸੰਦ ਨਹੀਂ ਹੈ, ਉਹ ਆਉਂਦੇ ਆ ਤੇ ਉਸ ਤੋਂ ਬਾਅਦ ਵਿਰੋਧ ਹੁੰਦਾ। ਹੁਣ ਇੱਕ ਤਾਜ਼ਾ ਕਾਨੂੰਨ ਜਿਹੜਾ ਹਿੱਟ ਐਂਡ ਰਨ ਵਾਲਾ ਆਇਆ, ਉਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਵਿਰੋਧ ਹੋਇਆ, ਕੀ ਕਹਿਣਾ ਚਾਹੋਗੇ?
ਦੇਖੋ, ਹਾਂ, ਇਹ ਇਸ ਤਰ੍ਹਾਂ ਹੈਗਾ ਹੈ ਕਿ ਦੇਖੋ, ਆਪਣਾ ਕਿਸਾਨੀ ਕਾਨੂੰਨ ਵੀ ਮਾੜੇ ਨਹੀਂ ਸੀਗੇ ਤੇ ਇਹ ਹਿੱਟ ਐਂਡ ਰਨ ਦਾ ਜਿਹੜਾ ਕਾਨੂੰਨ ਹੈਗਾ, ਇਹ ਵੀ ਮਾੜਾ ਨਹੀਂ ਹੈਗਾ। ਜਦੋਂ ਆਪਾਂ ਗੱਡੀ ਦੇ ਉੱਤੇ ਇਕੱਲੇ ਟਰੱਕ ਤੇ ਬੱਸਾਂ ਵਾਲਿਆਂ ਦੀ ਸਟ੍ਰਾਈਕ ਸਾਹਮਣੇ ਆਪਾਂ ਦੇਖੀ ਹੈਗੀ ਆ, ਲੇਕਿਨ ਇਹ ਕੱਲਾ ਉਹਨਾਂ ਲਈ ਕਾਨੂੰਨ ਨਹੀਂ ਹੈਗਾ। ਭਾਵੇਂ ਤੁਸੀਂ ਸਕੂਟਰ ਦੀ ਫੇਟ ਮਾਰੀ ਹੈ, ਭਾਵੇਂ ਤੁਸੀਂ ਕਾਰ ਦੀ ਫੇਟ ਮਾਰੀ ਹੈ, ਭਾਵੇਂ ਫੋਰ ਵੀਲਰ ਦੀ ਫੇਟ ਮਾਰੀ, ਕਾਨੂੰਨ ਉਹ ਸਭ ਦੇ ਵਾਸਤੇ ਹੀ ਆ ਹਿੱਟ ਐਂਡ ਰਨ ਲਈ। ਤੁਸੀਂ ਇਮੇਜਿਨ ਕਰੋ ਕਿ ਆਪਾਂ ਵਿਕਟਮ ਹੈਗੇ ਆ, ਸਾਡੇ ਵਿੱਚ ਕੋਈ ਮਾਰ ਗਿਆ ਹੈਗਾ ਫੇਟ ਔਰ ਉਹ ਖੜਾ ਵੀ ਨਹੀਂ ਹੋਇਆ, ਸਾਨੂੰ ਇਲਾਜ ਲਈ ਵੀ ਨਹੀਂ ਲੈ ਕੇ ਗਿਆ, ਔਰ ਆਪਣਾ ਕੋਈ ਪਰਿਵਾਰ ਦਾ ਮੈਂਬਰ ਅਗਰ ਉਸ ਦੀ ਨੈਗਲੀਜੈਂਸ ਕਰਕੇ ਮਰ ਜਾਂਦਾ ਆ, ਕੌਣ ਜ਼ਿੰਮੇਵਾਰ ਹੈ? ਤੋ ਇਸ ਕਰਕੇ ਆਪਣਾ ਕਾਨੂੰਨ ਦੇ ਵਿੱਚ ਕੋਈ ਗਲਤੀ ਨਹੀਂ ਹੈਗੀ। ਹੁਣ ਜੇ ਕਿਸੇ ਨੇ ਜਾਣਬੁੱਝ ਕੇ ਇਹ ਕੰਮ ਕੀਤਾ ਹੋਵੇ ਔਰ ਉਹਨੂੰ ਸਜ਼ਾ ਹੋਵੇ ਦੋ ਸਾਲ, ਤੁਸੀਂ ਆਪ ਦੱਸੋ ਕਿ ਇਹ ਇਨਸਾਫ ਹੈ? ਜਿਹੜਾ ਵੀ ਕਾਨੂੰਨ ਬਣਿਆ ਹੈਗਾ, ਉਹਨਾਂ ਲੋਕਾਂ ਲਈ ਬਣਿਆ ਹੈਗਾ ਜਿਹੜੇ ਲੋਕੀ ਹਿੱਟ ਐਂਡ ਰਨ, ਯਾਨੀ ਕਿ ਹਿੱਟ ਕਰ ਦਿੱਤਾ ਤੇ ਦੌੜ ਗਏ।
ਸਰ, ਸਾਡਾ ਸਵਾਲ ਨਾ ਇਹ ਹੈਗਾ, ਲੋਕ ਸਭਾ ਚੁਣਾਵ ਹੁਣ ਨੇੜੇ ਆ ਰਹੇ ਹੈ ਤੇ ਆਪਾਂ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਚੁਣਾਵ ਜਿੱਤਾਂਗੇ, ਜਦਕਿ ਪੰਜਾਬ ਦੀ ਜਨਤਾ, ਪੰਜਾਬ ਦੇ ਕਿਸਾਨ ਇੰਨੇ ਵਿਰੋਧ ਵਿੱਚ ਹੈ? ਤੇ ਕੀ ਚੀਜ਼ ਇਹੋ ਜਿਹੀ ਲੈ ਕੇ ਆ ਰਹੇ ਹੋ ਜਿਸ ਤੋਂ ਲੋਕਾਂ ਨੂੰ ਚੁਣਾਵਾਂ ਤੋਂ ਪਹਿਲਾਂ ਤੁਸੀਂ ਖੁਸ਼ ਕਰ ਪਾਓ?
ਦੇਖੋ, ਇੱਦਾਂ ਹੈਗਾ, ਇਹ ਜਿਹੜੀ ਜਿਹੜੀ ਖੁਸ਼ ਕਰਨ ਦੀ ਨੀਤੀ ਹੈ, ਇਹ ਆਪਣੀ ਅਪੀਜ਼ਮੈਂਟ ਦੀ ਨੀਤੀ ਹੈ, ਇਹ ਆਪਣਾ ਰਿਉੜੀਆਂ ਵੰਡਣ ਦੀ ਨੀਤੀ ਆ।
ਆਪਾਂ aam aadmi party ਦੀ ਤਾਂ ਗੱਲ ਕਰ ਰਹੇ ਸਰ।
ਅਸੀਂ ਕਰਜ਼ਾਈ ਹੈਗੇ ਆ। ਪੰਜਾਬ ਦਾ ਜਿਹੜਾ ਪਰ ਕੈਪੀਟਾ ਇਨਕਮ ਹੈ, ਇਹ ਪਹਿਲੇ ਸਥਾਨ ਤੋਂ ਜਾ ਕੇ ਦਸਵੇਂ ਸਥਾਨ ਤੇ ਪਹੁੰਚ ਗਿਆ ਹੈਗਾ। ਤੁਸੀਂ ਮੀਡੀਆ ਵਾਲੇ ਦੱਸਦੇ ਹੋ, ਅਖਬਾਰਾਂ 'ਚ ਦਿੰਦੇ ਹੋ। ਸਾਡਾ ਜਿਹੜਾ ਆਪਣਾ ਬੱਚਿਆਂ ਦਾ ਡ੍ਰੌਪ ਆਊਟ ਰੇਟ ਹੈਗਾ ਆ, ਉਹ ਵੀਹ ਪੁਆਇੰਟ ਛੇ ਪਰਸੈਂਟ ਹੋ ਗਿਆ, ਜਦੋਂ ਕਿ ਨਾਲ ਦੇ ਸਟੇਟ ਹਰਿਆਣਾ ਲੈ ਲਓ, ਉੱਤਰਾਖੰਡ ਲੈ ਲਓ, ਯੂਪੀ ਲੈ ਲਓ, ਰਾਜਸਥਾਨ ਲੈ ਲਓ, ਜੇ ਐਂਡ ਕੇ ਲੈ ਲਓ, ਸਭ ਘੱਟ ਹੈ ਸਾਡੇ ਤੋਂ। ਤੋਂ ਅਸੀਂ ਜਾ ਕਿੱਧਰ ਨੂੰ ਰਹੇ ਹੈਗੇ ਆ? ਇਹ ਲੋਕਾਂ ਨੂੰ ਸਮਝਾਉਣ ਦੀ ਲੋੜ ਹੈ। ਹੁਣ ਜਿੱਦਾਂ ਮੰਨ ਲਓ ਤੁਸੀਂ ਮੀਡੀਆ ਵਾਲੇ ਲੋਕ ਹੈ, ਮੇਰੀ ਇੱਕ ਦੀ ਆਵਾਜ਼ ਤੁਸੀਂ ਹਜ਼ਾਰਾਂ ਨਹੀਂ ਲੱਖਾਂ ਲੋਕਾਂ ਕੋਲ ਲੈ ਕੇ ਜਾਣੀ ਹੈ। ਅਸਲੀਅਤ ਲੋਕਾਂ ਨੂੰ ਸਮਝ ਲੱਗੇਗੀ ਕਿ ਬਈ ਅਗਰ ਠੀਕ ਹੈ, ਹੁਣ ਆਪਾਂ ਜੇ ਕਿਸੇ ਨੇ ਹਿੱਟ ਐਂਡ ਰਨ ਕੀਤਾ ਹੈਗਾ, ਤੇ ਕਈ ਵਾਰੀ ਤਾਂ ਇੱਦਾਂ ਹੁੰਦਾ ਕਿ ਬਾਜ਼ਾਰ ਦੇ ਵਿੱਚ ਐਕਸੀਡੈਂਟ ਹੋ ਗਿਆ, ਬਹੁਤ ਸਾਰੇ ਲੋਕੀ ਜਾਣਦੇ ਆ, ਦੇਖਦੇ ਆ, ਲੇਕਿਨ ਕਈ ਵਾਰੀ ਸੁਨਸਾਨ ਦੇ ਵਿੱਚ ਐਕਸੀਡੈਂਟ ਹੋ ਗਿਆ, ਉੱਥੇ ਤਾਂ ਕੋਈ ਆਪਣਾ ਤੁਹਾਨੂੰ ਕੁੱਟਣ ਵਾਲਾ ਵੀ ਨਹੀਂ ਹੈਗਾ ਡਰਾਈਵਰ ਨੂੰ, ਤੇ ਜੇ ਫਿਰ ਤੁਸੀਂ ਉੱਥੇ ਵੀ ਦੌੜ ਜਾਂਦੇ ਹੋ ਕਿ ਕਾਹਨੂੰ ਮੈਂ ਝਮੇਲੇ 'ਚ ਪਾਵਾਂ, ਇੱਥੇ ਕਿਹੜਾ ਕੋਈ ਦੇਖਦਾ ਆ।
सवाल का जवाब अभी तक नहीं आया, जो
ਜਵਾਬ
ਨਹੀਂ ਨਹੀਂ, ਇੱਕ ਮਿੰਟ ਸਰ, ਸਰ
सवाल है उसका जवाब नहीं मिला।
ਵੀ ਲੋਕ ਤਾਂ ਤੁਹਾਡੀ ਤੁਹਾਡੀ ਨੀਤੀਆਂ, ਮਤਲਬ ਜੋ ਤੁਸੀਂ ਕਾਨੂੰਨ ਲਿਆ ਰਹੇ ਹੋ, ਜੋ ਤੁਸੀਂ ਲੋਕਾਂ ਲੋਕਾਂ ਦੇ ਫਾਇਦੇ ਵਾਸਤੇ ਲਿਆ ਰਹੇ ਹੋ, ਤੁਹਾਡੇ ਲਗਾਤਾਰ ਖਿਲਾਫ ਜਾ ਰਹੀਆਂ ਚੀਜ਼ਾਂ।
ਰੁਕੋ ਰੁਕੋ।
ਆਪਾਂ ਕਿਸ ਤਰ੍ਹਾਂ ਚੁਣਾਵ ਜਿੱਤਾਂਗੇ? ਮੇਰਾ ਸਵਾਲ ਇਹ ਹੈ।
चुनाव जीतने की बात करो।
क्या बात आ, क्या नाम आपका?
ਮੇਰਾ ਸੰਦੀਪ ਚੌਧਰੀ।
संदीप जी। संदीप जी, बात यह है, चुनाव जीतना अपनी जगह है, लेकिन जो अपना कानून है वो सही है या गलत है, अगर आप उसका साथ देंगे कि सही का साथ देंगे तो आज नहीं तो कल चुनाव जीत लेंगे।
ਅਸੀਂ ਮੰਨਦੇ ਹਾਂ ਵੀ ਉਹ ਕਾਨੂੰਨ ਸਹੀ ਹੈ, ਅਸੀਂ ਇਹ ਨਹੀਂ ਕਹਿ ਰਹੇ ਵੀ ਅਸੀਂ ਮੰਨਦੇ ਹਾਂ, ਲੇਕਿਨ ਲੋਕਾਂ ਨੂੰ ਪਸੰਦ ਨਹੀਂ ਆ ਰਿਹਾ ਜੀ ਉਹ।
ਹਾਂ, ਅਸੀਂ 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 ਸਹੀ ਦਾ ਨਹੀਂ, ਲੋਕਾਂ ਨੂੰ ਨਾ ਪਸੰਦ ਆਏਗਾ ਇੱਕ ਦਿਨ ਜਦੋਂ ਤੁਸੀਂ ਆਪਣਾ ਮੰਨ ਲਓ ਕਰਜ਼ਾ ਲੈ ਕੇ ਰੋਟੀ ਖਾ ਰਹੇ ਹੋ, ਕਰਜ਼ਾ ਲੈ ਕੇ ਤੁਸੀਂ ਹਲਵਾ ਪੂੜੀ ਖਾਂਦੇ ਹੋ, ਇੱਕ ਦਿਨ ਘਰੋਂ ਬੇਘਰ ਹੋ ਜਾਓਗੇ। ਤੁਹਾਨੂੰ ਹਲਵਾ ਪੂੜੀ ਤੇ ਕਰਜ਼ਾ ਤਾਂ ਮਿਲੂਗਾ ਘਰ ਨੂੰ ਗਿਰਵੀ ਰੱਖ ਕੇ, ਤੇ ਜਿੱਦਣ ਤੁਹਾਨੂੰ ਆਪਣਾ ਸ਼ਾਹ ਨੇ ਕਿਹਾ ਕਿ ਭਈ ਤੂੰ ਕਰਜ਼ਾ ਤਾਂ ਮੋੜਿਆ ਨਹੀਂ ਤੇ ਖਾਲੀ ਕਰ ਦੇ ਘਰ, ਫਿਰ ਕੀ ਕਰੋਗੇ? ਕੀ ਅਸੀਂ ਆਪਣਾ ਘਰੋਂ ਬੇਘਰ ਹੋਣਾ ਚਾਹੁੰਦੇ ਹਾਂ? ਕੀ ਅਸੀਂ ਪੰਜਾਬ ਨੂੰ ਕੰਗਾਲ ਕਰਨਾ ਚਾਹੁੰਦੇ ਹਾਂ? ਕੀ ਅਸੀਂ ਆਪਣਾ ਸਿਰਫ ਵੋਟ ਰਾਜ ਵਾਸਤੇ ਆਪਣਾ?
ਸਰ, ਤੁਸੀਂ ਗੱਲ ਕੀਤੀ ਹੈ ਵੀ ਤੇਰਾਂ ਤੇਰਾਂ ਸੀਟਾਂ ਲੜਾਂਗੇ, ਤੁਹਾਡਾ ਅਕਾਲੀਆਂ ਨਾਲ ਗੱਠਜੋੜ ਨੂੰ ਲੈ ਕੇ ਕੀ ਵਿਚਾਰ ਹੈ ਜੀ?
ਦੇਖੋ, ਇਹ ਜਿਹੜਾ ਸਵਾਲ ਹੈ, ਇਹ ਆਪਣਾ ਗੱਠਜੋੜ ਕਰਨਾ ਜਾਂ ਨਹੀਂ ਕਰਨਾ, ਇਹ ਫਿਰ ਉਸੇ ਹੀ ਨੀਤੀ ਦਾ ਹਿੱਸਾ ਆ ਕਿ ਆਪਾਂ ਚੋਣਾਂ ਜਿੱਤਣੀਆਂ।
ਨਹੀਂ, ਤੁਸੀਂ ਤਾਂ ਹੁਣੇ ਕਿਹਾ ਨਾ ਵੀ ਤੇਰਾਂ ਤੇਰਾਂ ਸੀਟਾਂ ਲੜਾਂਗੇ, ਅਸੀਂ ਤਾਂ ਪੁੱਛ ਰਹੇ ਹਾਂ ਜੀ ਵੀ ਕੋਈ ਸੰਭਾਵਨਾ ਬਣਦੀ ਹੈ ਜੀ?
ਅਸੀਂ ਲੜਾਂਗੇ ਬਿਲਕੁਲ। ਦੇਖੋ, ਜਿਹੜੀ ਸੰਭਾਵਨਾ ਆ ਇਹਦੇ ਉੱਤੇ ਜਿਹੜਾ ਆਪਣਾ ਫੈਸਲਾ ਆ ਉਹ ਹਾਈ ਕਮਾਂਡ ਨੇ ਲੈਣਾ, ਅਕਾਲੀਆਂ ਦੀ ਹਾਈ ਕਮਾਂਡ ਤੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ, ਇਹ ਦੋਨੇ ਲੈਣਗੇ। ਅਸੀਂ ਆਪਣਾ ਕਾਰਿਆਕਰਤਾ ਦੇ ਤੌਰ ਤੇ, ਸਿਪਾਹੀ ਦੇ ਤੌਰ ਤੇ ਜੋ ਸਾਨੂੰ ਹਾਈ ਕਮਾਂਡ ਕਹੇਗੀ ਉਹ ਆਪਾਂ ਲੜਾਈ ਲੜਨੀ ਹੈ। ਅਸੀਂ ਪੰਜਾਬ ਦੇ, ਦੇਖੋ ਇੱਕ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਹੈਗਾ, ਤੁਸੀਂ ਬਹੁਤ ਸਿਆਣੇ ਲੋਕ ਹੋ, ਬੁੱਧੀਜੀਵੀ ਹੋ, ਬੁੱਧੀਜੀਵੀ ਵਰਗ ਦਾ ਹਿੱਸਾ ਹੋ।
ਗੱਠਜੋੜ ਹੁੰਦੀ ਹੈ ਜੀ ਜਾਂ ਮੇਟ ਹੋਊਗੀ?
ਜਿੰਨਾ ਚਿਰ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ, ਮੈਂ ਅਕਾਲੀ ਦਲ ਦੀ ਵਕਾਲਤ ਨਹੀਂ ਕਰਦਾ, ਲੇਕਿਨ ਕਿਉਂਕਿ ਭਾਰਤੀ ਜਨਤਾ ਪਾਰਟੀ ਵੀ ਉਹਦਾ ਹਿੱਸਾ ਸੀ, ਤੁਸੀਂ ਦੇਖਿਆ ਹੋਵੇਗਾ ਕਿ ਆਪਣੇ ਪਿਛਲੇ ਪੱਚੀ ਸਾਲਾਂ ਦੇ ਵਿੱਚ ਪੰਜ ਪੰਦਰਾਂ ਸਾਲ ਰਾਜ ਅਕਾਲੀਆਂ ਦਾ ਤੇ ਭਾਜਪਾ ਦਾ ਰਿਹਾ, ਔਰ ਉਹ ਸਮਾਂ ਸੀਗਾ, ਉਹ ਦੌਰ ਸੀ ਵਿਕਾਸ ਦਾ ਤੇ ਦੌਰ ਸੀ ਸ਼ਾਂਤੀ ਦਾ। ਉਦੋਂ ਗੈਂਗਸਟਰ ਨਹੀਂ ਸੀਗੇ, ਉਸ ਵੇਲੇ ਆਪਣਾ ਜੇਲ੍ਹਾਂ ਤੋਂ ਇੰਟਰਵਿਊ ਨਹੀਂ ਸੀ ਹੁੰਦੀਆਂ, ਉਸ ਵੇਲੇ ਤਰਤਾਲੀ ਹਜ਼ਾਰ ਕਾਲਾਂ ਇੱਕ ਜੇਲ੍ਹ ਚੋਂ ਨਹੀਂ ਸੀ ਗੈਂਗਸਟਰ ਕਰਦੇ। ਤੇ ਤੁਸੀਂ ਆਪਣਾ ਇਹ ਦੇਖੋ ਕਿ ਦੇਖੋ, ਮੈਂ ਪ੍ਰਸ਼ਾਸਨਿਕ ਅਧਿਕਾਰੀ ਰਿਹਾ ਹੈਗਾ, ਮੈਨੂੰ ਪਤਾ ਹੈਗਾ ਆ ਕਿ ਕਿੱਦਾਂ ਆਪਣਾ ਜ਼ਿਲ੍ਹਾ ਚਲਾਉਣਾ ਹੈਗਾ, ਤੇ ਜੇ ਕੋਈ ਆਪਣਾ ਸਿਸਟਮ ਨਾ ਠੀਕ ਚੱਲੇ ਉਹਨੂੰ ਠੀਕ ਕਿਵੇਂ ਕਰਨਾ ਇਹ ਵੀ ਆਂਦਾ ਹੈਗਾ। ਤੋ ਇਸ ਕਰਕੇ ਆਪਾਂ ਉਹ ਸਿਸਟਮ ਕਰਾਂਗੇ ਜਿਹਦੇ ਨਾਲ ਆਪਣਾ ਅਲਟੀਮੇਟਲੀ ਡੈਮੋਕ੍ਰੇਸੀ ਕੀ ਆ, ਇਹ ਲੋਕ ਰਾਜ ਹੈ। ਲੋਕ ਰਾਜ ਕੀ ਹੁੰਦਾ ਆ? ਲੋਕਾਂ ਨੇ ਚੁਣਨਾ ਆ ਤੇ ਲੋਕਾਂ ਦੇ ਭਲੇ ਲਈ ਸਰਕਾਰ ਹੁੰਦੀ ਹੈ। ਤੇ ਜੇ ਭਲਾ ਨਹੀਂ ਅਸੀਂ ਕਰ ਸਕਦੇ ਤਾਂ ਸਾਨੂੰ ਆਪਣਾ ਇਹ ਹੱਕ ਨਹੀਂ ਬਣਦਾ ਕਿ ਅਸੀਂ ਆਪਣਾ ਰਾਜ ਕਰਨ ਲਈ। ਹੁਣ ਦੇਖੋ, ਜਿਹੜੀ aam aadmi party ਆ, ਲੋਕੀ ਦੁਖੀ ਸੀਗੇ ਅਕਾਲੀਆਂ ਤੋਂ, ਲੋਕੀ ਦੁਖੀ ਸੀਗੇ congress ਤੋਂ, ਲੋਕਾਂ ਨੇ ਕਿਹਾ ਕਿ ਯਾਰ ਇੱਕ ਮੌਕਾ ਇਹਨਾਂ ਨੂੰ ਦੇ ਦਿਓ, ਇਹ ਬਦਲਾਵ ਦੀ ਨੀਤੀ ਲੈ ਕੇ ਆਣਗੇ, ਕੁਝ ਬਦਲਣਗੇ, ਕੁਝ ਚੰਗਾ ਕਰਨਗੇ, ਕਿ ਅਸੀਂ ਕੋਈ ਬੇਰੁਜ਼ਗਾਰ ਨਹੀਂ ਰਹਿਣ ਦਿਆਂਗੇ, ਪੈਨਸ਼ਨਾਂ ਡਬਲ ਕਰ ਦਾਂਗੇ, ਮਹਿਲਾਵਾਂ ਲਈ ਆਹ ਕਰ ਦਾਂਗੇ, ਉਹ ਕਰ ਦਾਂਗੇ, ਸਾਰਾ ਕੁਝ ਹੀ ਵਾਅਦਾ ਕੀਤਾ ਗਿਆ। ਲੇਕਿਨ ਮਿਲਿਆ ਕੀ? ਮਿਲਿਆ ਤਾਂ ਸਿਰਫ ਕਰਜ਼ਾ, ਮਿਲਿਆ ਕੀ ਗੈਂਗਸਟਰ, ਮਿਲਿਆ ਕਿ ਸਾਡੇ ਬੱਚਿਆਂ ਦੀ ਜਿਹੜੀ ਆਪਣਾ ਸਕਾਲਰਸ਼ਿਪ ਨਹੀਂ ਮਿਲ ਰਹੇ ਉਹਨਾਂ ਨੂੰ। ਆਪਣਾ ਜਿਹੜੇ ਸ਼ਡਿਊਲਡ ਕਾਸਟ ਬੱਚਾ ਸਭ ਤੋਂ ਗਰੀਬ ਹੁੰਦਾ ਆ, ਉਹਨਾਂ ਨੂੰ ਆਪਣਾ ਰੁਜ਼ਗਾਰ ਤਾਂ ਤਾਂ ਮਿਲੂ ਜੇ ਡਿਗਰੀ ਮਿਲੂ, ਡਿਗਰੀਆਂ ਨਹੀਂ ਮਿਲ ਰਹੀਆਂ, ਵਜ਼ੀਫੇ ਨਹੀਂ ਮਿਲ ਰਹੇ। ਪੰਜਾਬ ਨੇ ਸਰਕਾਰ ਨੇ ਜਿਹੜਾ ਬਣਦਾ ਹਿੱਸਾ ਪਾਣਾ ਸੀਗਾ, ਤੁਸੀਂ ਮੀਡੀਆ ਦੀਆਂ ਤੁਹਾਡੀਆਂ ਰਿਪੋਰਟ ਪੜ੍ਹੀਆਂ ਮੈਂ, ਪਿਛਲੇ ਪੰਜ ਸਾਲਾਂ ਦਾ ਤਿੰਨ ਸੌ ਕਰੋੜ ਰੁਪਏ ਦਾ ਕੰਟਰੀਬਿਊਸ਼ਨ ਪੰਜਾਬ ਸਰਕਾਰ ਨੇ ਨਹੀਂ ਦਿੱਤਾ।
ਹੁਣ ਆਪਣਾ ਜਿਹੜੀ ਆਪਣਾ ਤੁਸੀਂ ਕਹਿੰਦੇ ਆ ਕਿ ਜੀ ਪਹਿਲੀ ਸਰਕਾਰ ਹੈ ਜਿਹੜੀ ਥਰਮਲ ਪਲਾਂਟ ਖਰੀਦ ਰਹੀ ਹੈ, ਉਹ ਭਾਈ ਕਦੇ ਦੁਨੀਆ ਦੇ ਵਿੱਚ ਹੋਇਆ ਕਿ ਸਰਕਾਰਾਂ ਵੀ ਖਰੀਦਦੀਆਂ ਹੈਗੀਆਂ? ਸਰਕਾਰ ਤਾਂ ਪ੍ਰਾਈਵੇਟਾਈਜੇਸ਼ਨ ਕਰਦੀ ਹੈ ਕਿ ਤੁਸੀਂ ਆਪਣਾ ਕੰਮ ਕਰੋ, ਕੱਲ੍ਹ ਨੂੰ ਤੁਹਾਡਾ ਸਾਰਿਆਂ ਦਾ ਧੰਦਾ ਖੋਹ ਕੇ, ਤੁਹਾਡੀਆਂ ਦੁਕਾਨਾਂ ਖੋਹ ਕੇ, ਤੁਹਾਡੇ ਮੋਬਾਈਲ ਜਾਂ ਤੁਹਾਡਾ ਮੀਡੀਆ ਖੋਹ ਕੇ ਕਹੀਏ ਕਿ ਸਰਕਾਰ ਕਰੇਗੀ ਇਹ ਕੰਮ। Is it possible? ਕੀ ਇਹ ਸਹੀ ਕੰਮ ਹੈ? ਤੋ ਇਹ ਸਰਕਾਰ ਨੂੰ ਪਤਾ ਨਹੀਂ ਹੁੰਦਾ ਹੈਗਾ ਕਿ ਕਰਨਾ ਕੀ ਹੈਗਾ। ਇਹ ਅਜੇ ਤੱਕ ਮਾਨ ਸਾਹਿਬ ਜੁਗਨੂ ਹਾਜ਼ਰ ਹੈ, ਉਸ ਮੋਡ ਚੋਂ ਨਹੀਂ ਨਿਕਲੇ। ਇਸ ਕਰਕੇ ਆਪਣਾ ਸਾਨੂੰ ਇਹ ਸਮਝਣਾ ਪਏਗਾ ਕਿ ਅਸੀਂ ਦੇਖੋ ਸਮਾਂ ਲੱਗ ਸਕਦਾ ਹੈਗਾ, ਸਾਨੂੰ ਤੇਰਾਂ ਸੀਟਾਂ ਤੇ ਲੜਾਂਗੇ, ਗੱਠਜੋੜ ਨਾਲ ਲੜੀਏ, ਇਕੱਲੇ
ਸਰ, ਸਾਡਾ ਛੋਟਾ ਸਵਾਲ ਹੈ ਜੀ ਇੱਕ।
ਲੱਧਰ ਸਾਹਿਬ,
ਲੜੀਏ।
ਸਰ, ਸਾਡਾ ਛੋਟਾ ਸਵਾਲ ਹੈਗਾ ਇੱਕ।
ਚਲੋ ਗੱਲ ਛੱਬੀ ਜਨਵਰੀ ਦੀ ਝਾਂਕੀ ਨੂੰ ਲੈ ਕੇ ਜਿਹੜੀ ਪੰਜਾਬ ਦੀ ਰੱਦ ਹੋਈ ਹੈ, ਸੁਨੀਲ ਜਾਖੜ ਸਾਹਿਬ ਨੇ ਇੱਕ ਇਲਜ਼ਾਮ ਲਗਾਇਆ ਸੀ ਸਰਕਾਰ ਤੇ, ਕੇਜਰੀਵਾਲ ਤੇ, ਤੇ ਉਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਹਾਲਾਂਕਿ ਸਰਕਾਰ ਉਹਨਾਂ ਨੂੰ ਡਿਫੀਟ ਕਰ ਰਹੀ ਹੈ ਤੇ ਲਗਾਤਾਰ ਉਹਨਾਂ ਤੇ ਹਮਲਾ ਬੋਲ ਰਹੀ ਹੈ।
ਦੇਖੋ, ਜਿਹੜੀ ਸੁਨੀਲ ਜਾਖੜ ਜੀ ਨੇ ਕੋਈ ਗੱਲ ਕਹੀ ਹੈਗੀ ਆ, ਉਹ ਆਪਣਾ ਪਹਿਲੀ ਗੱਲ ਤਾਂ ਜਿਹੜੇ ਆਪਣਾ ਹਰੇਕ ਮੀਟਿੰਗ ਹੁੰਦੀ ਹੈ ਨਾ, ਉਹਨਾਂ ਦੇ ਮਿੰਟਸ ਆਫ ਮੀਟਿੰਗ ਬਣਦੇ ਹੈਗੇ ਆ। ਮੈਂ ਵੀ ਆਪਣਾ as a deputy commissioner, as a commissioner, ਕੋਈ ਵੀ ਜਦੋਂ ਮੀਟਿੰਗ ਕਰਦੇ ਆ, ਬਕਾਇਦਾ ਹਰ ਗੱਲ ਨੋਟ ਹੁੰਦੀ ਹੈ ਔਰ ਹਰ ਡਿਸੀਜਨ ਨੋਟ ਹੁੰਦਾ ਹੈਗਾ। ਸੋ ਡਿਸੀਜਨ ਸਾਡੇ ਕੋਲ ਆਇਆ ਨਹੀਂ ਹੈਗਾ। ਜਾਂ ਤਾਂ aam aadmi party ਇਹ ਪਬਲਿਕ ਕਰ ਦੇਵੇ ਕਿ ਜੀ ਉੱਥੇ ਦਾ ਫੈਸਲਾ ਆ ਹੋਇਆ ਸੀਗਾ।
ਨਹੀਂ, ਉਹਨਾਂ ਨੇ ਤਾਂ ਕਰਤੇ, ਪਬਲਿਕ ਕਰਤੇ, ਟਵੀਟ ਕਰਕੇ ਜਾਣਕਾਰੀ ਦਿੱਤੀ ਹੈ।
ਟਵੀਟ ਤਾਂ ਜਿਹੜਾ ਹੈਗਾ ਆ, ਉਹ ਟਵੀਟ ਤਾਂ ਰੋਜ਼ ਹੀ ਕਰਦੇ ਆ।
ਨਹੀਂ, ਕੇਂਦਰ ਦੀ ਰਿਪੋਰਟ ਜੋ ਹੈਗੀ।
ਇੱਕ ਮਿੰਟ, ਟਵੀਟ ਤਾਂ ਉਹਨਾਂ ਨੇ ਇਹ ਵੀ ਕੀਤਾ ਸੀਗਾ ਕਿ ਬਈ ਆਪਣਾ ਜਿਹੜਾ ਫਾਰਮਰ ਚੀਫ ਮਿਨਿਸਟਰ ਹੈ ਚੰਨੀ, ਇਹ ਆਪਾਂ ਨੂੰ ਇਕੱਤੀ ਜੁਲਾਈ ਤੱਕ ਆਪਣਾ ਕਿਹਤੋਂ ਦੋ ਕਰੋੜ ਰੁਪਈਆ ਦੱਸ ਦੇਵੇ, ਨਹੀਂ ਤਾਂ ਫਿਰ ਨਹੀਂ ਤਾਂ ਕੀ ਹੋਇਆ? ਅੱਛਾ, ਉਹਨੂੰ ਆਪਣਾ ਟਵੀਟ ਕੀਤਾ ਸੀਗਾ ਕਿ ਅਸੀਂ ਇਹਨੂੰ ਜਿਹੜੇ ਉਹ ਪਾਲਮਪੁਰ ਆਪਣਾ ਲੈ ਕੇ ਆਏ ਸੀਗੇ, ਜਿੱਥੋਂ ਆਪਣਾ ਉਹ ਸਪੋਰਟਸਮੈਨ ਤੋਂ ਕਿ ਨੌਕਰੀ ਦੇਣੀ ਆ, ਉਹਦੇ ਵਾਸਤੇ ਹੀ ਸੀਗਾ ਨਾ। ਉਹਦਾ ਟਵੀਟ ਕੀਤਾ ਸੀ ਮੈਂ ਇਹਨੂੰ ਨੌਕਰੀ ਦਿਆਂਗਾ, ਕੋਈ ਨੌਕਰੀ ਨਹੀਂ ਮਿਲੀ। ਟਵੀਟ ਕੀਤਾ ਸੀਗਾ ਕਿ ਅਸੀਂ ਆਪਣਾ ਜੀਰੇ ਵਾਲੀ ਫੈਕਟਰੀ ਬੰਦ ਕਰ ਦਾਂਗੇ। ਅੱਜ ਤੱਕ ਤੁਸੀਂ ਮੀਡੀਆ ਵਾਲੇ ਆ, ਤੁਸੀਂ
ਮੈਂ ਤਾਂ ਝਾਂਕੀ ਦੀ ਗੱਲ ਨੂੰ ਲੈ ਕੇ ਲੱਧਰ ਸਾਹਿਬ ਗੱਲ ਕਰ ਰਿਹਾ ਵੀ ਝਾਂਕੀ ਦੀ ਗੱਲ ਨੂੰ ਤੁਸੀਂ ਸੁਨੀਲ ਜਾਖੜ ਜੀ ਦੇ ਬਿਆਨ ਨੂੰ ਲੈ ਕੇ ਸੰਤੁਸ਼ਟ ਹੋ ਜਦ ਸਰਕਾਰ ਜਿਹੜੀ ਉਹਨਾਂ ਤੇ ਇਲਜ਼ਾਮ ਲਾ ਰਹੀ ਹੈ ਜਾਖੜ ਸਾਹਿਬ ਤੇ, ਉਸ ਤੇ ਕੀ ਕਹਿਣਾ ਚਾਹੁੰਦੇ ਹੋ?
ਝਾਂਕੀ ਜਿਹੜੀ ਆ,
ਵੀ ਉਹਨਾਂ ਨੇ ਰਿਪੋਰਟ ਦੇ ਵਿੱਚ ਆਪਣੀ ਫੋਟੋਆਂ ਅ, ਝਾਂਕੀ ਦੇ ਵਿੱਚ ਲਾ ਕੇ ਭੇਜੀਆਂ ਸੀਗਾ।
ਵੀ ਜਿਹੜੀ ਆਰ
ਉਹ ਕਹਿੰਦੇ ਮੈਂ ਰਾਜਨੀਤੀ ਛੱਡ ਦਾਂਗਾ ਜੇ ਇਹ ਚੀਜ਼ ਸਾਬਤ ਕਰ ਦਿੱਤਾ। ਹੁਣ ਤੱਕ ਸਾਬਤ ਨਹੀਂ।
ਜਿਹੜੇ ਵਾਅਦੇ ਜਿਹੜੇ ਵਾਅਦੇ ਕੀਤੇ ਸੀਗੇ ਉਹ ਪੂਰੇ ਨਹੀਂ ਹੋਏ। ਕੀ ਉਹਨਾਂ ਨੇ ਰਾਜਨੀਤੀ ਛੱਡ ਦਿੱਤੀ ਹੈ? ਜਿੰਨੇ ਵਾਅਦੇ ਕੀਤੇ ਸੀਗੇ, ਤੁਸੀਂ ਤਾਂ ਸਾਰੇ ਮੀਡੀਆ ਦੇ ਨਾਲ ਸੰਬੰਧਿਤ ਲੋਕ ਹੋ, ਉਹਦੇ ਕਹਿਣ ਦਾ ਤੇ ਕਰਨੀ ਦੇ ਵਿੱਚ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ, ਉਹ ਤੇ ਵਿਸ਼ਵਾਸ ਹੀ ਨਹੀਂ ਕੀਤਾ ਜਾ ਸਕਦਾ। ਇਹ ਅਨਫੋਰਚੂਨੇਟ ਹੈ ਕਿ bhagwant mann ਜੀ ਸਾਡੇ ਮੁੱਖ ਮੰਤਰੀ ਆ, ਵੈਰੀ ਵੈਰੀ ਅਨਫੋਰਚੂਨੇਟ। ਕਿਉਂ? ਮੈਂ ਬਤੌਰ ਆਪਣਾ ਪ੍ਰਸ਼ਾਸਨਿਕ ਅਧਿਕਾਰੀ ਪਹਿਲੇ ਮੁੱਖ ਮੰਤਰੀ, ਮੰਨ ਲਓ ਸਰਕਾਰ congress ਦੀ ਆ, ਮੰਨ ਲਓ ਕਾ ਸਰਕਾਰ ਅਕਾਲੀਆਂ ਦੀ ਆ, ਜਿਹੜੇ ਪਹਿਲੇ ਮੁੱਖ ਮੰਤਰੀ ਗੱਲ ਕਹਿ ਗਏ ਉਹਨਾਂ ਨੂੰ ਆਨਰ ਕਰਦੇ ਸੀਗੇ ਕਿ ਜੀ ਮੁੱਖ ਮੰਤਰੀ ਦੀ ਅਨਾਉਂਸਮੈਂਟ ਹੈ। ਇਸ ਤਰ੍ਹਾਂ ਨਹੀਂ ਸੀ ਹੁੰਦਾ ਕਿ ਆਪਣਾ ਹੁਣ ਦਾ ਮੁੱਖ ਮੰਤਰੀ, ਸਰਕਾਰ ਵੀ ਕੋਲ ਉਹਨਾਂ ਦੇ, ਫਿਰ ਵੀ ਆਨਰ ਨਹੀਂ ਹੋ ਰਿਹਾ। ਜਿੰਨੇ ਵਾਅਦੇ ਉਹਨਾਂ ਨੇ
ਇੱਕ ਸਵਾਲ।
ये है हमारा एक सवाल एक है कि आप कहते कि एससी भाईचारा है, एससी भाईचारे पर तो बीएसपी का अस्सी परसेंट नब्बे परसेंट कब्जा है, आपके पास कितने परसेंट वोट है जो आप जीतेंगे पंजाब में?
जी बोलिए जी बोलिए जी। देखिए, ऐसा है कि जो बीएसपी है वो एक नेशनल लेवल की पार्टी है, वो एससी भाईचारे की पार्टी नहीं है। कभी उनसे पूछ लेना कि ਐਸਸੀ ਭਾਈਚਾਰਾ ਹੀ ਉਹਨਾਂ ਦਾ ਹੈਗਾ, ਉਹ ਤਾਂ ਹਰ ਵਰਗ ਦੇ ਵਿੱਚੋਂ ਲੋਕਾਂ ਨੂੰ ਇਲੈਕਸ਼ਨ ਲੜਾਉਂਦੀ ਹੈ।
मोर अस्सी परसेंट पर इस पर है एससी भाईचारे पर।
नहीं, मेरे को नहीं पता जी आप डाटा कहाँ से लाए हैं, अस्सी परसेंट है, नब्बे परसेंट है, कितना है, क्योंकि मायावती जी शेड्यूल्ड कास्ट है, वो उसकी अध्यक्ष है, आप उसको अस्सी परसेंट का दे कह रहे हैं कि उनका है, लेकिन वो कितना है मैं इस डाटे में नहीं जाता। लेकिन हर पॉलिटिकल पार्टी को हर वर्ग की वोटें चाहिए, हर वर्ग की वोटें चाहिए। हमारे साथ ये देखो रमदासिया सिख बैठे हैं, ये मजहबी सिख बैठे हैं, मैं रविदासिया सिख हूँ, सारे भाईचारे के लोग हैं, लेकिन है सभी उनतीस कास्ट हैं, शेड्यूल्ड कास्ट, सभी लोग हम मिलकर एक पैंतीस परसेंट बोलते हैं ना, पैंतीस परसेंट, तो उनतीस कास्टें हैं इसमें,
एक सवाल
आपने डाटा देखा था जब, एक मिनट, आपने डाटा देखा था दो हज़ार सत्रह में जब इलेक्शन लड़ी बीएसपी ने पंजाब में इंडिपेंडेंट, किसी को तीन सौ वोट पड़ी, किसी को दो सौ वोट पड़ी, किसी को सौ पड़ी।
डेढ़ परसेंट से कम, हाँ डेढ़ परसेंट से कम है। आप टोटल इसका पिछला डाटा निकाल लो,
आप बोल रहे थे कि किस बिहाफ पे आप पंजाब में इलेक्शन लड़ोगे। आप बताओ, जब आम आदमी ने मैनिफेस्टो तैयार किया, उन्होंने तीन अपने स्टेप दिए, तीन मुद्दे दिए, करप्शन मुक्त पंजाब, ड्रग मुक्त पंजाब और कानून व्यवस्था। जिस पार्टी के विधायक डेप्टी सीएम सिसोदिया जी खुद पार्टी बनाने वाले शराब घोटाले में जाएं, वो पंजाब को कैसे ड्रग मुक्त कर सकते हैं? जिस पा, जिस पार्टी के चार पांच एमएलए करप्शन में अंदर चले जाएं, वो कैसे पंजाब को करप्शन मुक्त कर सकते हैं? कानून व्यवस्था की बात, तीन दिन पहले जगह जगह पे कत्ल हो रहे हैं। तीन दिन पहले डेरा बाबा नानक में शरेआम दस गोलियां मार के बंदा मार दिया। ये तीन उनके मुद्दे थे। इससे ज्यादा मुद्दा क्या लेंगे पंजाब में? कितने सेलिब्रिटी जगह जगह उनके।
सर, ये जो आप जो आप aam aadmi party की बात कर रहे हो, वो अपनी जगह सब मीडिया में सब कुछ पता है।
सही है ना, हम बात सही कर रहे हैं कि नहीं?
नहीं, सही गलत में हमारा काम नहीं होता, वो वो असेसमेंट करना
बात सही है या नहीं? मैनिफेस्टो के तीन पॉइंट थे या नहीं?
हाँ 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 बताइए बताइए, खुल के पूछो जो पूछना है।
हमारा काम नहीं है। मैं वापस आपको थोड़ा सा बीच में और मुद्दा आ गया। आप तेरह सीटों पे लड़ेंगे, आपकी स्ट्रेंथ क्या है और कितनी कितनी सीट्स आप एक्सपेक्ट करते हो?
हाँ, हमारी स्ट्रेंथ लोग हैं। देखिए, ऐसा है कि हम हमारी स्ट्रेंथ तो लोग हैं। लोगों को हमने जो एक सौ सतारह हलके हैं उनमें सभी अपना भारत सरकार की नीतियां को पहुंचाया है। अभी जो एससी मोर्चा है, हम नरेंद्र भाई मोदी जी के धन्यवादी हैं, धन्यवाद देते हैं। उन्होंने अयोध्या का नाम जो है पूरे विश्व में राम मंदिर की वजह से उभर रहा है और जब बाईस तारीख को वहाँ प्राण प्रतिष्ठा होगी और उसने जहाँ देश विदेश से जिन लोगों ने आना है, जहाँ आना है एयरपोर्ट पे, उसका नाम क्या रखा है?
भगवान महर्षि श्री वाल्मीकि जी के नाम पे रखा है, जो रचयिता है रामायण के, जिन्होंने हमें राम के दर्शन कराए हैं, वो भगवान वाल्मीकि जी के नाम पे उन्होंने रखा है। जो सबका साथ सबका विकास का नारा लगा रहे हैं ना अपना मोदी जी, वो ऐसे बातों में नहीं है, वो सारा प्रैक्टिकल है।
सर, आप दूसरा सवाल, रेवड़ी कहो, गारंटी कहो या फ्रीबीज कहो, भाजपा उसको सपोर्ट करती है या नहीं करती?
जी हाँ, देखिए ऐसा है, ये बहुत प्रश्न जो है आपका बहुत इम्पोर्टेंट प्रश्न है, जो मैं समझता हूँ मीडिया का ये प्रश्न सबसे पूछना चाहिए आपको। जो लोग गरीब हैं, जो अनपढ़ लोग हैं, जो वंचित लोग हैं, जैसे शेड्यूल्ड कास्ट सबसे बड़ा वंचित है, उसको सपोर्ट चाहिए। जिसके पास ज़मीन नहीं है, जिसके पास बिजनेस नहीं है, जिसके पास इंडस्ट्री नहीं है, उसको जो चाहे सरकार कैसे भी सपोर्ट करे, सपोर्ट चाहिए। लेकिन उनके साथ साथ लोगों को रोज़गार चाहिए, जो मोदी जी दे रहे हैं। जो विश्वकर्मा योजना है, आपने उनके बारे में अगर पढ़ा होगा तो पहले ट्रेनिंग देंगे, ट्रेनिंग के साथ उनको पाँच सौ रुपया डेली का भी मिलेगा और फिर पंद्रह हज़ार की किट मिलेगी आपको। कितने भी लोग ले आओ, आपको विश्वकर्मा योजना में आपने ब्यूटी पार्लर का काम करना है, प्लम्बर का काम करना, इलेक्ट्रीशियन का काम करना, नाई का काम करना, तरखाना काम करना, लोहारा काम करना, कुम्हारा काम करना, कोई काम करना।
नेशनल लेवल पे भी अगर देखा जाए, नवंबर तेईस में पिछले इक्कीस महीने में अनएम्प्लॉयमेंट रेट हाईएस्ट था नेशनल लेवल पे।
जी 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 देखिए ऐसा है कि बहुत सारे फैक्टर हैं। जे अनएम्प्लॉयमेंट तो आप अमेरिका चल जाओ, इंग्लैंड चल जाओ, कनाडा चल जाओ, ऑस्ट्रेलिया चल जाओ, कहीं भी हंड्रेड परसेंट एम्प्लॉयमेंट नहीं है। पंजाब इंडिया में कोरोना ने बहुत ज़बरदस्त फाइट दी है इंडिया ने, और ना सिर्फ अपने एक सौ चालीस करोड़ की आबादी को बचाया है, बल्कि गरीब देशों को भी अपना फ्री ऑफ कॉस्ट जो कोरोना कोरोना की मेडिसिन भेजी है। और हमने अपना जो आज की अर्थव्यवस्था है सात परसेंट के करीब चल रही है, पांचवें स्थान पे हम आ गए हैं मोदी जी के अंडर, और तीसरे स्थान पे अगले टर्नओवर में आएंगे।
ਸਰ, ਸਾਡਾ ਛੋਟਾ ਜਿਹਾ ਕੁਐਸਚਨ ਹੈ ਪਲੀਜ਼ ਸਰ।
और एक छोटी छोटी जी बेनती, देखो अपना लोग ही बेस्ट जज होते हैं। अब अपना छत्तीसगढ़ में जीते भाजपा congress से, और चौथी बार अपना मध्य प्रदेश में जीते, और राजस्थान में छीन ली है अपना सरकार।
मैं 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 उस तरफ ही आ रहा था।
जी
साउथ में अब आप असेंबलीज की बात की जाए, आप जीरो लेवल पे हैं, आपकी क्या स्ट्रेटजी रहेगी?
देखो ऐसा ऐसा है ऐसा है कि देखो पंजाब में भी कभी इंडिपेंडेंट bjp की सरकार नहीं बनी, नहीं बनी ना, आप सभी जानते हैं।
ਚਾਵਲਾ ਜੀ, ਅੱਜ ਦੀ ਮੀਟਿੰਗ ਬਾਰੇ ਹੀ ਪੁੱਛ ਲਓ।
लेकिन अब कभी तो स्टार्ट करना पड़ता है। दो सीटों से लेकर तीन सौ तीन पे पहुंच गए भाजपा, अपनी नीतियों की वजह से पहुंचे हैं ना। जो लीडर है वो मोदी जी हैं हमारे, दूसरी किसी पार्टी के पास लीडर नहीं है।
मेनली क्या है, मेनली क्या है रीजनल।
ਲੱਧੜ ਸਾਹਿਬ, ਕੇਂਦਰ ਦੀਆਂ ਸਕੀਮਾਂ ਜਿਹੜੀਆਂ ਹੈਗੀਆਂ ਆਪਾਂ ਹੁਣ ਪਹੁੰਚੀਆਂ, ਜਿਵੇਂ ਵੈਨਾਂ ਆਈ ਹੈ ਹਨਾ, ਆਪਾਂ ਸਾਢੇ ਚਾਰ ਸਾਲ ਦੇ ਵਿੱਚ ਕੇਂਦਰ ਦੀ ਸਕੀਮਾਂ ਦਾ ਲਾਭ ਪੰਜਾਬ ਨੂੰ ਨਹੀਂ ਦੇ ਸਕੇ, ਪਰ ਹੁਣ ਲਾਸਟ ਦਿਨਾਂ 'ਚ, ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਜਿਹੜੀ ਵੈਨਾਂ ਭੇਜੀਆਂ ਗਈਆਂ, ਇਸ ਦੇ ਉੱਪਰ ਕੀ ਮਤਲਬ ਕੱਢਦੇ ਆਪਾਂ?
ਹਾਂ, ਇਹਦਾ ਮਤਲਬ ਤਾਂ ਕੋਈ ਨਹੀਂ ਹੈਗਾ।
ਮਤਲਬ ਸਕੀਮਾਂ ਤਾਂ ਪਹਿਲਾਂ ਵੀ ਸੀਗੀਆਂ, ਸਿਰਫ ਪ੍ਰਚਾਰ ਹੋਣਾ ਹੈ। ਔਰ ਉਹਦਾ ਵੈਨਾਂ ਦਾ ਇਕੱਲਾ ਮਤਲਬ ਪ੍ਰਚਾਰ ਨਹੀਂ ਹੈਗਾ। ਸਿਰਫ ਉੱਥੇ ਤੁਸੀਂ ਜਾਓਗੇ ਵੈਨ ਕੋਲ ਤਾਂ ਤੁਹਾਡਾ ਆਯੁਸ਼ਮਾਨ ਕਾਰਡ ਬਣਨਾ ਆ, ਜਾਂ ਕੋਈ ਤੁਹਾਡਾ ਜਾਂ ਸਕੀਮ ਦੇ ਤਹਿਤ ਤੁਹਾਨੂੰ ਮੰਨ ਲਓ ਪੀਐਮ ਆਵਾਸ ਯੋਜਨਾ ਦੇ ਤਹਿਤ ਕਾਗਜ਼ ਭਰਨੇ ਆ, ਜਾਂ ਤੁਸੀਂ ਆਯੁਸ਼ਮਾਨ ਦਾ ਭਰਨਾ, ਤਾਂ ਤੁਹਾਨੂੰ ਇਮੀਡੀਏਟਲੀ ਕਾਰਡ ਬਣਾ ਕੇ ਤੁਹਾਨੂੰ ਦਿੱਤਾ ਜਾਏਗਾ। ਸੋ ਇਸ ਕਰਕੇ ਉਹਨਾਂ ਦਾ ਔਨ the spot benefit ਜਿਹੜਾ ਆ, ਇਹ ਮੇਨ ਮਕਸਦ ਹੈ ਉਹਨਾਂ ਵੈਨਾਂ ਦਾ।
ਨਹੀਂ, ਮੈਂ ਤਾਂ ਇਹ ਕਹਿਣਾ ਚਾਹ ਰਿਹਾ ਸੀਗਾ ਜੀ, ਸਾਢੇ ਚਾਰ ਸਾਲ ਤੱਕ ਕੇਂਦਰ ਨੇ ਕੋਈ ਵੈਨਾਂ ਨਹੀਂ ਭੇਜੀਆਂ।
ਦੋ ਹਜ਼ਾਰ ਵੀਹ ਤੋਂ ਲੈ ਕੇ ਪੈਂਤੀ ਚਾਲੀ ਲੱਖ ਲੋਕ ਪ੍ਰਧਾਨ ਮੰਤਰੀ ਅੰਨ ਯੋਜਨਾ ਦਾ ਫਾਇਦਾ ਲੈ ਰਹੇ ਪੰਜਾਬ ਦਾ। ਕੀ ਉਜਵੱਲਾ ਸਕੀਮ ਨਹੀਂ ਮਿਲੀ ਸਿਲੰਡਰਾਂ ਦੀ? ਤੁਸੀਂ ਦੱਸੋ। ਆਯੁਸ਼ਮਾਨ ਭਾਰਤ ਨਹੀਂ ਮਿਲਿਆ? ਹੁਣ ਪਿੱਛੇ ਜੇ ਸਾਡੇ ਸਾਬਕਾ ਪ੍ਰਧਾਨ ਜਿਹੜੇ ਅਸ਼ਵਨੀ ਸ਼ਰਮਾ ਜੀ, ਉਹਨਾਂ ਨੇ ਬੋਲਿਆ ਵਿਧਾਨ ਸਭਾ ਜਿਹੜੀ ਸਪੈਸ਼ਲ ਬੁਲਾਈ ਕਿ ਪਿਛਲਾ ਅਠਾਰਾਂ ਕਰੋੜ ਬੈਲੈਂਸ ਪਿਆ ਪ੍ਰਧਾਨ ਮੰਤਰੀ ਸ਼ਹਿਰੀ ਆਵਾਸ ਯੋਜਨਾ ਦਾ, ਠੀਕ ਹੈ ਜੀ। ਹੁਣ ਹੋਰ ਆ ਗਿਆ ਜੀ ਇੱਕ ਸੌ ਅੱਸੀ ਕਰੋੜ ਹੋਰ ਆ ਗਿਆ, ਇੱਕ ਸੌ ਅਠਾਨਵੇਂ ਕਰੋੜ ਰੁਪਈਆ ਅੱਜ ਵੀ ਪੰਜਾਬ ਸਰਕਾਰ ਦੇ ਕੋਲ ਪਿਆ ਵਾ ਪ੍ਰਧਾਨ ਮੰਤਰੀ ਸ਼ਹਿਰੀ ਆਵਾਸ ਯੋਜਨਾ ਦਾ, ਜਿਹਦੇ ਨਾਲ ਲਗਭਗ ਪੰਦਰਾਂ ਸੌ ਕੱਚੇ ਜਿਹੜੇ ਉਹ ਪੱਕੇ ਮਕਾਨ ਬਣਨੇ ਆ। ਇਹ ਜਿਹੜੀ ਸਰ ਗੱਲ ਦੱਸ ਰਹੇ ਆ ਨਾ ਜੀ, ਇਹ ਸਕੀਮਾਂ ਦੇ ਪਿਛਲੇ ਪੰਜ ਸਾਲ ਤੋਂ ਹੀ ਆ ਰਹੀਆਂ ਨੇ। ਹੁਣ ਵੀ ਪ੍ਰਧਾਨ ਮੰਤਰੀ ਜੀ ਨੇ ਯੋਜਨਾ ਐਕਸਟੈਂਡ ਨਹੀਂ ਕੀਤੀ ਦਸੰਬਰ ਤੋਂ, ਦਸੰਬਰ 'ਚ ਯੋਜਨਾ ਖਤਮ ਹੋ ਰਹੀ ਸੀ, ਪ੍ਰਧਾਨ ਪੰਜ ਸਾਲ ਲਈ ਐਕਸਟੈਂਡ ਕਰ ਦਿੱਤੀ।
ਪੰਜ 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 ਸਾਲੇ ਕਰਦੇ
ਇਹ ਤੇ ਸਿਰਫ ਇੱਕ ਪ੍ਰਚਾਰ ਲੋਕਾਂ ਨੂੰ ਜੋ ਸਰ ਦੱਸ ਰਹੇ ਆ ਕਿ ਪ੍ਰਚਾਰ ਕਰ ਰਹੇ ਆ ਕਿ ਇਹ ਇਹ ਸਕੀਮਾਂ ਚੱਲ ਰਹੀਆਂ ਨੇ, ਫਾਇਦਾ ਤੇ ਪਿਛਲੇ ਦਸਾਂ ਸਾਲਾਂ ਤੋਂ ਮਿਲਦਾ ਪਿਆ ਜੀ, ਕੋਈ ਨਵੀਂ
ਨਵੀਂ ਸਕੀਮ ਨਹੀਂ ਆਈ,
ਨਹੀਂ,
ਸਰ ਜੀ, ਜਿਹੜਾ
ਸਕੀਮ ਨਹੀਂ ਹੈ।
ਸਕੀਮਾਂ
ਸਿਰਫ ਲੋਕ।
ਜਿਹੜਾ ਗਵਰਨਰ ਵੱਲੋਂ ਲੈਟਰ ਲਿਖਿਆ
ਤਾਂ ਪੁਰਾਣੀਆਂ, ਚਲ ਬਹੁਤ ਹੈ,
ਹਾਂਜੀ,
ਗਿਆ ਅਮਨ ਅਰੋੜਾ ਨੂੰ ਲੈ ਕੇ,
ਬਹੁਤ ਹੈ, ਚਲ।
ਹਾਂ
ਜਿਹੜਾ ਰਾਜਪਾਲ ਵੱਲੋਂ ਲੈਟਰ ਲਿਖਿਆ ਗਿਆ, ਇਹਨੂੰ ਤੁਸੀਂ ਕਿੱਦਾਂ ਲੈਂਦੇ ਹੋ?
ਹਾਂ ਇਹ ਦੇਖੋ ਆਪਣਾ ਇਹ ਤੇ ਟੈਕਨੀਕਲ ਤੇ ਲੀਗਲ ਗੱਲ ਹੈ ਕਿ ਸੁਪਰੀਮ ਕੋਰਟ ਨੇ ਕਿਹਾ ਕਿ ਜੇ ਦੋ ਸਾਲ ਜਾਂ ਦੋ ਸਾਲ ਤੋਂ ਵੱਧ ਸਜ਼ਾ ਹੋ ਜਾਏ ਤਾਂ ਕੋਈ ਐਮਐਲਏ ਆਪਣੀ ਸੀਟ ਤੇ ਨਹੀਂ ਰਹਿ ਸਕਦਾ। ਲੇਕਿਨ ਆਪਣਾ ਜਿਹੜਾ ਰਾਜਪਾਲ ਜੀ ਹੈ, ਉਹਨਾਂ ਨੇ ਤਾਂ ਇੱਕ ਇਨਫੋਰਮੇਸ਼ਨ ਪੁੱਛੀ ਹੈਗੀ ਹੈ ਕਿ ਇਹ ਦੱਸੋ ਭਈ ਇਹਦੇ ਬਾਰੇ ਸਰਕਾਰ ਦਾ ਕੀ ਕਹਿਣਾ ਹੈਗਾ, ਮੁੱਖ ਮੰਤਰੀ ਜੀ ਨੂੰ ਲਿਖਿਆ ਹੈਗਾ। ਸੋ ਇਸ ਕਰਕੇ ਮੁੱਖ ਮੰਤਰੀ ਸਥਿਤੀ ਸਪਸ਼ਟ ਨਹੀਂ ਕਰਦੇ, ਕਿਉਂਕਿ ਭਗਵਾਨ ਜੇ ਅਰੋੜਾ ਸਾਹਿਬ ਨੂੰ ਵੈਸੇ ਛੁੱਟੀ ਹੋ ਜਾਣੀ ਸੀ ਉਹਦੀ, ਲੇਕਿਨ ਹੁਣ ਕਿਉਂਕਿ ਗਵਰਨਰ ਸਾਹਿਬ ਨੇ ਪੁੱਛ ਲਿਆ, ਹੁਣ ਉਹਦੀ ਛੁੱਟੀ ਨਹੀਂ ਹੋਣੀ, ਕਿਉਂਕਿ ਉਲਟ ਚੱਲਦੇ ਆ ਨਾ ਆਪਣਾ, ਬਿਲਕੁਲ ਜਿੱਦਾਂ ਹਵਾ ਦੇ ਖਿਲਾਫ ਚੱਲਣਾ ਹੀ ਚੱਲਣਾ ਹੈ। ਆਪਣਾ ਜੌੜੇ ਮਾਜਰਾ ਨੂੰ ਤਿੰਨ ਸਾਲ ਦੀ ਸਜ਼ਾ ਹੋਈ ਹੋਆ, ਉਹ ਵੀ ਅਜੇ ਮੰਤਰੀ ਹੈਗਾ ਆ।
ਬਲਬੀਰ ਸਿੰਘ ਜੀ, ਬਲਬੀਰ ਸਿੰਘ ਜੀ ਨੂੰ ਹੋਈ ਹੈ।
ਹਾਂਜੀ, ਬਲਵੀਰ ਸਿੰਘ ਨੂੰ ਸ਼ਾਇਦ ਪਤਾ ਨਹੀਂ ਨਾਂ ਕੀ ਹੈਗਾ, ਚੇਤਨ ਸਿੰਘ ਜੌੜੇ ਮਾਜਰਾ ਕੌਣ ਹੈ ਉਹ?
ਬਲਬੀਰ ਸਿੰਘ ਨੂੰ ਹੋਈ।
ਬਲਵੀਰ ਸਿੰਘ ਹੈ, ਸੌਰੀ ਮੈਨੂੰ ਆਪਣਾ ਗਲਤੀ ਲੱਗੀ ਹੋਗੀ।
ਬਲਬੀਰ ਸਿੰਘ ਸਿਹਤਮੰਦ।
ਲੇਕਿਨ ਇੱਕ ਮੰਤਰੀ ਹੈਗਾ ਜਿਹਨੂੰ ਸਜ਼ਾ ਹੋਈ ਹੈ। ਇੱਕ ਆਪਣਾ ਅਮਨ ਅਰੋੜਾ ਹੋ ਗਿਆ, ਇੱਕ ਕਟਾਰੂ ਚੱਕ ਹੈਗਾ। ਮੈਂ ਪੂਰੀ ਜ਼ਿੰਮੇਵਾਰੀ ਨਾਲ ਕਹਿੰਦਾ, ਕਟਾਰੂ ਚੱਕ ਦੀ ਜਿਹੜੀ ਸੀਡੀ ਆ ਉਹ ਗਵਰਨਰ ਸਾਹਿਬ ਨੇ ਉਹਨੂੰ ਵੈਰੀਫਾਈ ਕਰਵਾ ਲਿਆ, ਅਥੈਂਟਿਕ ਪਾਈ ਗਈ ਹੈ, ਔਰ ਉਹਦੇ ਤੇ ਤਾਂ ਕੁਝ ਨਹੀਂ ਬੋਲਦੇ, ਤਾਂ ਉਹ ਉਹ ਵੀ ਮੰਤਰੀ ਬਣਿਆ ਹੋਇਆ ਹੈਗਾ। ਸੋ ਇਸ ਕਰਕੇ ਆਪਣਾ ਝਾਕੀਆਂ ਦੀ ਜਿਹੜੀ ਗੱਲ ਕਰਦੇ ਆ ਕਿ ਝਾਕੀ ਸਾਡੀ ਤਾਂ ਇੱਦਾਂ ਸੀ, ਉੱਦਾਂ ਸੀ, ਰਿਜੈਕਟ ਕਰਤੀ, ਸਾਡੀ ਫੋਟੋ ਨਹੀਂ ਸੀਗੀ, ਤੁਸੀਂ ਵੀ ਉਹਦੇ ਤੇ ਬਾਬਰੋਲਾ ਕਰ ਰਹੇ ਹੋ, ਤੇ ਚਾ ਫਿਰ ਕਟਾਰੂ ਚੱਕ ਦੀ ਝਾਕੀ ਭੇਜ ਦਿਓ।
ਇਹੋ ਜਿਹੇ ਮੰਤਰੀ ਦੀ ਝਾਕੀ ਭੇਜਣੀ ਚਾਹੀਦੀ ਨਾ ਕਿ ਇਹ ਪੰਜਾਬ ਦਾ ਮਾਡਲ ਹੈ।
ਫਿਰ bjp ਓਕੇ ਕਰ ਦੇਗੀ ਸਰ?
bjp के मुकाबला
ਭੇਜੋ ਤਾਂ ਸਹੀ, ਓਕੇ ਹੋਣੀ ਨਹੀਂ ਹੋਣੀ ਉਹ ਤਾਂ ਕਮੇਟੀ ਦੇਖੂ।
ਚਲੋ ਲਧਰ ਸਾਹਿਬ, ਇੱਕ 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 ਨਾ ਬਰੀਫ ਦੇ ਵਿੱਚ ਕਰ ਦਿਓ ਬਸ, ਅੱਜ ਬਰੀਫ ਦੇ ਵਿੱਚ ਕਰ ਦਿਓ।
ਹਾਂਜੀ, ਬੋਲੀਏ।
ਲਧਰ ਸਾਹਿਬ, ਜਿਹੜਾ ਅੱਜ ਇੱਥੇ ਰਾਜਪੁਰੇ ਪਹੁੰਚਣਾ ਹੋਇਆ, ਕੀ ਖਾਸ ਪ੍ਰੋਗਰਾਮ ਸੀਗਾ?
ਦੇਖੋ, ਹਾਂ,
एजेंडे की दो तीन इम्पोर्टेंट क्या है एजेंडे?
ਉਹੀ ਉਹੀ ਬਰੀਫ ਦੇ ਵਿੱਚ ਕਹਿ ਰਿਹਾ ਚਾਵਲਾ ਸਾਹਿਬ।
ਸਾਡਾ ਜਿਹੜਾ ਅੱਜ ਦਾ ਇੱਥੇ ਆਉਣ ਦਾ ਮਕਸਦ ਹੈਗਾ, ਉਹ ਹੈਗਾ ਇੱਕ ਤਾਂ ਸਾਨੂੰ ਆਪਣੇ ਜਿਹੜੇ ਸੀਨੀਅਰ ਸਾਡੇ bjp ਦੇ ਅਧਿਕਾਰੀ ਆਏ ਆ, ਉਹ ਸਾਨੂੰ ਆਪਣਾ ਐਸਸੀ ਮੋਰਚੇ ਦੇ ਰੋਲ ਸੰਬੰਧੀ ਗਾਈਡ ਕਰਨਗੇ। ਉਹਨਾਂ ਦਾ ਪੂਰੇ ਭਾਰਤ ਦਾ, ਆਪਾਂ ਪੰਜਾਬ ਦੇ ਵਿੱਚ ਤਾਂ ਇਹ ਆਪਾਂ ਨਵਾਂ ਹੈਗਾ ਨਾ, ਜਿੱਦਾਂ ਹੁਣ ਆਪਾਂ ਤੇਈਆਂ ਤੋਂ ਪਿਛਲੀ ਵਾਰ ਆਪਾਂ ਸਤੱਤਰ ਸੀਟਾਂ ਤੇ ਲੜੇ, ਹੁਣ ਇੱਕ ਸੌ ਸਤਾਰਾਂ ਤੇ ਲੜਨ ਦੀ ਯੋਜਨਾ ਆ। ਤੇ ਉਹ ਸਾਨੂੰ ਆਪਣਾ ਸਮੀਖਿਆ ਆ ਉਹਨਾਂ ਵੱਲੋਂ ਕਿ ਆਪਾਂ ਕਿੱਥੇ ਖੜੇ ਆ ਔਰ ਗਾਈਡਲਾਈਨ ਦਿੱਤੀ ਜਾਣੀ ਹੈਗੀ ਆ, ਇੱਕ ਰਿਵਿਊ ਹੈਗਾ ਇਸ ਮੀਟਿੰਗ ਦਾ, ਇਹ ਮਕਸਦ ਹੈਗਾ ਨੰਬਰ ਵਨ। ਸੈਕੰਡ ਹੈਗਾ ਆ ਕਿ ਜਿਹੜਾ ਇਲੈਕਸ਼ਨ ਹੈ ਆ, ਲੋਕ ਸਭਾ ਇਲੈਕਸ਼ਨ ਆਉਣ ਵਾਲਾ, ਉਹਦੇ ਵਿੱਚ ਵੀ ਡਿਊਟੀਆਂ ਲੱਗਣੀਆਂ ਹੈਗੀਆਂ ਆ ਕਿ ਭਈ ਸਾਡਾ ਕੀ ਰੋਲ ਰਹੇਗਾ। ਨੰਬਰ ਤਿੰਨ, ਮਹਿਲਾਵਾਂ ਜਿਹੜੀਆਂ ਹੈਗੀਆਂ ਐਸਸੀ ਮੋਰਚੇ ਦੀਆਂ, ਇਹ ਬਹੁਤ ਵੱਡੀ ਗਿਣਤੀ ਦੇ ਵਿੱਚ ਹੈ। ਜਿੰਨੇ ਆਪਾਂ ਮੇਲ ਹੈਗੇ ਉਨੀਆਂ ਫੀਮੇਲ ਵੀ ਹੈਗੀਆਂ, ਸੋ ਉਹਨਾਂ ਦਾ ਕੀ ਰੋਲ ਰਹੇਗਾ ਉਹਨਾਂ ਨੂੰ ਵੀ ਦੱਸਿਆ ਜਾਏਗਾ। ਸੋ ਅਲਟੀਮੇਟਲੀ ਇਹ ਇੱਕ ਫੌਜ ਜਿਹੜੀ ਤਿਆਰ ਹੋ ਰਹੀ ਆ, ਇਹ ਫੌਜ ਨੇ ਲੜਨਾ ਹੈਗਾ ਆ ਤੇ ਫੌਜ ਦੇ ਜਿਹੜੇ ਕਮਾਂਡਰ ਹੈਗੇ ਆ ਉਹਨਾਂ ਦੀ ਮੀਟਿੰਗ ਹੈ ਤੇ ਉਹਨਾਂ ਨੇ ਆਪਣੇ ਅੱਗੇ ਜਾ ਕੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਆਪਣੀ ਫੌਜ ਨੂੰ ਡਿਊਟੀਆਂ ਲਾਉਣੀਆਂ ਹੈਗੀਆਂ ਤੇ ਰਿਵਿਊ ਕਰਨਾ। ਇਸ ਤਰ੍ਹਾਂ ਇੱਕ ਪ੍ਰੋਸੈਸ ਹੈਗਾ, ਨੈਸ਼ਨਲ ਲੈਵਲ, ਫਿਰ ਸਟੇਟ ਲੈਵਲ, ਫਿਰ ਡਿਸਟ੍ਰਿਕਟ ਲੈਵਲ, ਫਿਰ ਆਪਣਾ ਮੰਡਲ ਲੈਵਲ। ਅਲਟੀਮੇਟ ਜਿਹੜੀ ਲੜਾਈ ਆ ਉਹ ਬੂਥ ਲੈਵਲ ਤੇ ਹੋਣੀ ਹੈ। ਬੂਥ ਲੈਵਲ ਦੇ ਉੱਤੇ ਜਿੱਤ ਹਾਰ ਦਾ, ਜੇ ਬੂਥ ਜਿੱਤ ਗਏ, ਮੰਡਲ ਜਿੱਤ ਗਏ, ਹਲਕਾ ਜਿੱਤ ਗਏ, ਸਮਝੋ ਜਿੱਤ ਗਏ। ਤੋ ਇਸ ਤਰ੍ਹਾਂ ਅਸੀਂ ਇਹ ਸਾਰਾ ਸਿਸਟਮ।
भारतीय जनता पार्टी भारतीय जनता पार्टी।
ਜਿੰਦਾਬਾਦ, ਜਿੰਦਾਬਾਦ।